ਕਿਹੜੀਆਂ ਔਰਤਾਂ ਪਤੀ ਨੂੰ ਕਦੇ ਵੀ ਧੋਖਾ ਨਹੀਂ ਦਿੰਦੀਆਂ? ਦੋਸਤੋ, ਅੱਜ ਦੀ ਇਹ ਕਹਾਣੀ ਇਹੋ ਜਿਹੇ ਲੋਕਾਂ ਤੋਂ ਸਾਵਧਾਨ ਕਰਦੀ ਹੈ ਜੋ ਤੁਹਾਨੂੰ ਧੋਖਾ ਦੇ ਸਕਦੇ ਹਨ, ਤੁਹਾਡੇ ਵਿਸ਼ਵਾਸ ਦਾ ਗਲਤ ਫਾਇਦਾ ਉਠਾ ਸਕਦੇ ਹਨ, ਤੁਹਾਨੂੰ ਨੁਕਸਾਨ ਪਹੁੰਚਾ ਸਕਦੇ ਹਨ, ਕਿਉਂਕਿ ਦੁਨੀਆ 'ਚ ਆਦਮੀ ਆਪਣੇ ਸਵਾਰਥ ਨੂੰ ਪੂਰਾ ਕਰਨ ਲਈ ਤੁਹਾਡੇ ਨਾਲ ਕੋਈ ਵੀ ਹਰਕਤ ਕਰ ਸਕਦਾ ਹੈ। ਕਹਿੰਦੇ ਹਨ, ਕੁਝ ਮਾਮਲਿਆਂ 'ਚ ਤਾਂ ਅਵਿਸ਼ਵਾਸੀ ਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਵਿਸ਼ਵਾਸੀ ਦਾ ਵੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਉਂਕਿ ਧੋਖਾ ਵਿਸ਼ਵਾਸੀ ਤੋਂ ਹੀ ਮਿਲਦਾ ਹੈ। ਅੱਜ ਦੀ ਇਹ ਕਹਾਣੀ ਬਹੁਤ ਹੀ ਗਿਆਨਵਰਧਕ ਤੇ ਪ੍ਰੇਰਨਾਦਾਇਕ ਹੈ। ਜੇਕਰ ਤੁਸੀਂ ਇਸ ਕਹਾਣੀ ਨੂੰ ਧਿਆਨ ਨਾਲ ਸੁਣ ਲਿਆ ਤਾਂ ਜ਼ਿੰਦਗੀ ਵਿੱਚ ਕਦੇ ਕਿਸੇ ਤੋਂ ਧੋਖਾ ਨਹੀਂ ਖਾ ਸਕਦੇ। ਚਲੋ ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਦੋਸਤੋ, ਕਿਹੜੀਆਂ ਔਰਤਾਂ ਹਨ ਜੋ ਪਤੀ ਨੂੰ ਕਦੇ ਧੋਖਾ ਨਹੀਂ ਦਿੰਦੀਆਂ? ਚਾਹੇ ਕੋਈ ਕਿੰਨਾ ਵੀ ਲਾਲਚ ਦੇਵੇ, ਭਰਮਾਵੇ, ਧਮਕਾਵੇ, ਪਰ ਇਹ ਤਿੰਨ ਔਰਤਾਂ ਕਦੇ ਆਪਣੇ ਪਤੀ ਨੂੰ ਛੱਡ ਕੇ ਦੂਜੇ ਮਰਦ ਦੇ ਨਾਲ ਨਹੀਂ ਜਾਂਦੀਆਂ। ਇਹਨਾਂ ਔਰਤਾਂ ਦਾ ਪਿਆਰ ਸੱਚਾ ਮੰਨਿਆ ਗਿਆ ਹੈ ਤੇ ਲੋਕ ਦੇ ਐਸ਼ੋ ਆਰਾਮ ਵੀ ਇਹਨਾਂ ਨੂੰ ਆਪਣੇ ਵੱਲ ਨਹੀਂ ਖਿੱਚ ਸਕੇ। ਕਿਹੜੀ ਔਰਤ ਪਤੀ ਨਾਲ ਸੱਚਾ ਪਿਆਰ ਕਰਦੀ ਹੈ? ਤਾਂ ਚਲੋ ਇਸ ਕਹਾਣੀ ਰਾਹੀਂ ਸਮਝਦੇ ਹਾਂ। ਦੋਸਤੋ, ਕੁੰਤਲ ਭੋਜ ਨਗਰੀ ਦੇ ਰਾਜਾ ਸ਼ੰਖਪਾਲ ਰਾਜ ਕਰਦਾ ਸੀ। ਰਾਜਾ ਸ਼ੰਖਪਾਲ ਬਹੁਤ ਹੀ ਕਰੂਰ ਤੇ ਕਾਮੀ ਰਾਜਾ ਸੀ। ਉਸ ਦਾ ਮਨ ਅਕਸਰ ਸੋਹਣੀਆਂ-ਸੋਹਣੀਆਂ ਔਰਤਾਂ ਵਿੱਚ ਲੱਗਦਾ ਸੀ ਤੇ ਯਾਦ ਰੱਖਣਾ, ਜਿਸ ਦਾ ਮਨ ਚੰਚਲ ਹੁੰਦਾ ਹੈ, ਜਿਸ ਨੇ ਇੰਦਰੀਆਂ ਨੂੰ ਵਸ ਵਿੱਚ ਨਹੀਂ ਰੱਖਿਆ ਹੁੰਦਾ, ਉਸ ਰਾਜਾ ਦਾ ਰਾਜ ਜ਼ਿਆਦਾ ਦਿਨ ਤੱਕ ਉੱਥੇ ਹੱਥ ਵਿੱਚ ਨਹੀਂ ਰਹਿੰਦਾ। ਰਾਜਾ ਸ਼ੰਖਪਾਲ ਦੇ ਰਾਜ ਵਿੱਚ ਇੱਕ ਗਰੀਬ ਮਛਵਾਰਾ ਵੀ ਰਹਿੰਦਾ ਸੀ, ਜੋ ਅਕਸਰ ਮੱਛੀਆਂ ਫੜ ਕੇ ਆਪਣਾ ਜੀਵਨ ਚਲਾਉਂਦਾ ਸੀ। ਮਛਵਾਰਾ ਰੋਜ਼ਾਨਾ ਸਮੁੰਦਰ ਵਿੱਚ ਮੱਛੀਆਂ ਫੜਨ ਜਾਂਦਾ ਸੀ ਤੇ ਉਹਨਾਂ ਨੂੰ ਨਗਰ ਵਿੱਚ ਲਿਆ ਕੇ ਵੇਚ ਦਿੰਦਾ ਸੀ। ਇਸੇ ਤਰੀਕੇ ਮਛਵਾਰਾ ਆਪਣਾ ਜੀਵਨ ਗੁਜ਼ਾਰ ਰਿਹਾ ਸੀ। ਹੌਲੀ-ਹੌਲੀ ਸਮਾਂ ਗੁਜ਼ਰਦਾ ਗਿਆ। ਇੱਕ ਦਿਨ ਦੀ ਗੱਲ ਹੈ, ਮਛਵਾਰਾ ਰੋਜ਼ ਦੀ ਤਰ੍ਹਾਂ ਸਮੁੰਦਰ 'ਚ ਮੱਛੀਆਂ ਫੜਨ ਜਾਂਦਾ ਹੈ ਤੇ ਉਧਰ ਨਾਗ ਲੋਕ ਤੋਂ ਨਾਗਾਂ ਦਾ ਰਾਜਾ ਭੱਦਰਸਾਲ ਆਪਣੀ ਧੀ ਚੰਦਰਿਕਾ ਨੂੰ ਨਾਲ ਲੈ ਕੇ ਸਮੁੰਦਰ ਘੁੰਮਣ ਲਈ ਆ ਰਿਹਾ ਸੀ। ਨਾਗ ਕੰਨਿਆ ਚੰਦਰਿਕਾ ਬਹੁਤ ਸੋਹਣੀ ਸੀ ਤੇ ਨਾਗ ਰਾਜ ਭੱਦਰਸਾਲ ਆਪਣੀ ਧੀ ਨਾਲ ਬਹੁਤ ਪਿਆਰ ਕਰਦਾ ਸੀ। ਰਾਜਕੁਮਾਰੀ ਚੰਦਰਿਕਾ ਨੇ ਆਪਣੇ ਪਿਓ ਨੂੰ ਕਿਹਾ, ਪਿਤਾ ਜੀ, ਅੱਜ ਮੈਨੂੰ ਤੁਸੀਂ ਸਮੁੰਦਰ ਤੱਟ ਦੇ ਇਲਾਕੇ ਵਿੱਚ ਘੁੰਮਣ ਲੈ ਚੱਲੋ। ਮੈਂ ਉੱਥੇ ਦਾ ਨਜ਼ਾਰਾ ਦੇਖਣਾ ਚਾਹੁੰਦੀ ਹਾਂ। ਆਪਣੀ ਧੀ ਦੀ ਇਹ ਗੱਲ ਸੁਣ ਕੇ ਨਾਗਰਾਜ ਭੱਦਰਸਾਲ ਕਹਿੰਦਾ ਹੈ, ਧੀਏ, ਅਸੀਂ ਨਾਗਵਾਸੀ ਹਾਂ, ਸਾਡੇ ਲਈ ਉਸ ਖੇਤਰ ਵਿੱਚ ਜਾਣਾ ਔਖਾ ਹੈ। ਉੱਥੇ ਤਾਂ ਦੂਜੇ ਜੀਵ ਜੰਤੂਆਂ ਦੇ ਨਾਲ ਮਨੁੱਖ ਵੀ ਰਹਿੰਦਾ ਹੈ ਤੇ ਸਾਡੇ ਲਈ ਸਭ ਤੋਂ ਜ਼ਿਆਦਾ ਖਤਰਨਾਕ ਤਾਂ ਮਨੁੱਖ ਹੀ ਹੈ। ਚੰਦਰਿਕਾ ਕਹਿਣ ਲੱਗੀ, ਪਿਤਾ ਜੀ, ਇਹੋ ਜਿਹੀ ਕੋਈ ਮੁਸ਼ਕਲ ਨਹੀਂ ਆਵੇਗੀ, ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਡੀ ਹਰ ਸਮੇਂ ਮਦਦ ਕਰਾਂਗੀ।
ਦੋਸਤੋ, ਧੀ ਨੂੰ ਦੇਖ ਕੇ ਨਾਗਰਾਜ ਭੱਦਰਸਾਲ ਸਮੁੰਦਰ ਕਿਨਾਰੇ ਨੂੰ ਚੱਲ ਪੈਂਦਾ ਹੈ। ਦੋਨਾਂ ਨੇ ਨਾਗ ਤੇ ਨਾਗਿਨ ਦਾ ਰੂਪ ਧਾਰਨ ਕੀਤਾ ਤੇ ਸਮੁੰਦਰ ਕਿਨਾਰੇ ਘੁੰਮਣ ਲਈ ਚੱਲ ਪਏ। ਉਸੇ ਸਮੇਂ ਉਹ ਗਰੀਬ ਮਛਵਾਰਾ ਮੱਛੀਆਂ ਫੜਨ ਲਈ ਉਸੇ ਸਮੁੰਦਰ ਦੇ ਤੱਟ ਤੇ ਆ ਜਾਂਦਾ ਹੈ। ਉਸ ਮਛਵਾਰੇ ਨੇ ਸਮੁੰਦਰ ਵਿੱਚ ਮੱਛੀਆਂ ਫੜਨ ਲਈ ਆਪਣਾ ਜਾਲ ਪਾਇਆ। ਜਦ ਉਸਨੇ ਜਾਲ ਨੂੰ ਪਹਿਲੀ ਵਾਰ ਸੁੱਟਿਆ ਤਾਂ ਪਹਿਲੀ ਵਾਰ ਉਸਦੇ ਜਾਲ ਵਿੱਚ ਕੁਝ ਨਾ ਆਇਆ। ਮਛਵਾਰੇ ਦਾ ਜਾਲ ਖਾਲੀ ਵਾਪਸ ਆ ਗਿਆ। ਮਛਵਾਰਾ ਸੋਚਣ ਲੱਗਿਆ ਕਿ ਅੱਜ ਮੇਰੀ ਕਿਸਮਤ ਖਰਾਬ ਹੈ। ਜੇਕਰ ਮੱਛੀਆਂ ਨਾ ਫੜੀਆਂ ਗਈਆਂ ਤਾਂ ਮੇਰੇ ਪਰਿਵਾਰ ਦਾ ਪਾਲਣ ਪੋਸ਼ਣ ਕਿਵੇਂ ਹੋਵੇਗਾ? ਘਰ 'ਚ ਮੇਰੇ ਦੋ ਬਜ਼ੁਰਗ ਮਾਪਿਓ ਹਨ। ਮਛਵਾਰੇ ਨੇ ਜਾਲ ਨੂੰ ਇਕੱਠਾ ਕੀਤਾ ਤੇ ਦੁਬਾਰਾ ਜਾਲ ਨੂੰ ਸਮੁੰਦਰ ਵਿੱਚ ਸੁੱਟ ਦਿੱਤਾ। ਜਦ ਦੂਜੀ ਵਾਰ ਮਛਵਾਰੇ ਨੇ ਜਾਲ ਸੁੱਟਿਆ ਤਾਂ ਦੂਜੀ ਵਾਰ ਵੀ ਜਾਲ ਖਾਲੀ ਨਿਕਲਿਆ। ਕੁਝ ਪੱਥਰ ਹੀ ਉਸ ਜਾਲ ਵਿੱਚ ਫਸ ਕੇ ਬਾਹਰ ਆਏ। ਉਹ ਮਨ ਹੀ ਮਨ ਉਦਾਸ ਹੋ ਜਾਂਦਾ ਹੈ ਤੇ ਸੋਚਣ ਲੱਗਦਾ ਹੈ ਕਿ ਅੱਜ ਮੇਰੇ ਹੱਥ ਇਸ ਸਮੁੰਦਰ ਵਿੱਚੋਂ ਕੁਝ ਨਹੀਂ ਲੱਗਣ ਵਾਲਾ। ਦੋਸਤੋ, ਮਛਵਾਰਾ ਹਿੰਮਤ ਕਰਕੇ ਤੀਜੀ ਵਾਰ ਵੀ ਜਾਲ ਸਮੁੰਦਰ ਵਿੱਚ ਸੁੱਟਦਾ ਹੈ ਤੇ ਜਿਵੇਂ ਹੀ ਤੀਜੀ ਵਾਰ ਜਾਲ ਸਮੁੰਦਰ ਵਿੱਚ ਪਾਇਆ ਤਾਂ ਉਸ ਜਾਲ ਵਿੱਚ ਉਹੀ ਨਾਗਰਾਜ ਭੱਦਰਸਾਲ ਫਸ ਜਾਂਦਾ ਹੈ। ਉਸ ਦੀ ਧੀ ਥੋੜਾ ਪਿੱਛੇ ਚੱਲ ਰਹੀ ਸੀ, ਇਸ ਲਈ ਉਹ ਜਾਲ ਵਿੱਚ ਨਾ ਫਸ ਸਕੀ। ਮਛਵਾਰੇ ਨੇ ਜਾਲ ਨੂੰ ਬਾਹਰ ਵੱਲ ਖਿੱਚਿਆ ਤਾਂ ਉਸ ਵਿੱਚ ਉਸ ਨੂੰ ਇੱਕ ਸੱਪ ਦਿਖਾਈ ਦਿੱਤਾ। ਹੁਣ ਤਾਂ ਮਛਵਾਰਾ ਮਨ ਵਿੱਚ ਵਿਚਾਰ ਕਰਨ ਲੱਗਿਆ ਕਿ ਇਹ ਤਾਂ ਸੱਪ ਹੈ, ਇਹ ਤਾਂ ਮੈਨੂੰ ਖਾ ਜਾਵੇਗਾ। ਦੋਸਤੋ, ਮਛਵਾਰੇ ਨੇ ਜਾਲ ਨੂੰ ਖਿੱਚ ਲਿਆ ਤੇ ਉਹ ਸੱਪ ਉਸ ਜਾਲ ਵਿੱਚ ਲਿਪਟਿਆ ਹੋਇਆ ਸੀ। ਦੂਜੇ ਪਾਸੇ ਨਾਗਰਾਜ ਵੀ ਘਬਰਾ ਗਿਆ ਕਿ ਅੱਜ ਇਹ ਮਛਵਾਰਾ ਮੈਨੂੰ ਨਹੀਂ ਛੱਡੇਗਾ, ਜ਼ਰੂਰ ਇਹ ਮੈਨੂੰ ਮਾਰ ਦੇਵੇਗਾ। ਉਧਰ ਨਾਗਰਾਜ ਦੀ ਧੀ ਨੇ ਦੇਖਿਆ ਕਿ ਉਸਦੇ ਪਿਤਾ ਨੂੰ ਇੱਕ ਮਛਵਾਰੇ ਨੇ ਜਾਲ ਵਿੱਚ ਬੰਦੀ ਬਣਾ ਲਿਆ ਹੈ। ਜੇਕਰ ਉਸਦੇ ਪਿਤਾ ਨੂੰ ਕੁਝ ਹੋ ਗਿਆ ਤਾਂ ਇਸ ਦੀ ਜ਼ਿੰਮੇਵਾਰ ਮੈਂ ਹੀ ਹੋਵਾਂਗੀ। ਇਹ ਸੋਚ ਕੇ ਉਹ ਨਾਗਿਨ ਇੱਕਦਮ ਸੋਹਣੀ ਕੁੜੀ ਦਾ ਰੂਪ ਬਣਾਉਂਦੀ ਹੈ ਤੇ ਇੰਨੀ ਸੋਹਣੀ ਬਣ ਜਾਂਦੀ ਹੈ ਕਿ ਜੋ ਕੋਈ ਉਸ ਨੂੰ ਦੇਖ ਲਵੇ ਤਾਂ ਉਸ ਨੂੰ ਦੇਖਦਾ ਹੀ ਰਹਿ ਜਾਵੇ। ਸੋਹਣੀ ਔਰਤ ਦਾ ਰੂਪ ਬਣਾ ਕੇ ਚੰਦਰਿਕਾ ਉਸ ਮਛਵਾਰੇ ਦੇ ਸਾਹਮਣੇ ਜਾਂਦੀ ਹੈ। ਉਧਰ ਮਛਵਾਰਾ ਬੜੀ ਗਰੀਬ ਤੇ ਬਦਸੂਰਤ ਸੀ। ਉਸ ਦਾ ਚਿਹਰਾ ਕਾਲਾ ਕਲੂਟਾ ਸੀ। ਉਸ ਮਛੁਆਰੇ ਕੋਲ ਸੋਹਣੀ ਕੁੜੀ ਜਾ ਕੇ ਖੜੀ ਹੋ ਜਾਂਦੀ ਹੈ ਤੇ ਕਹਿਣ ਲੱਗੀ, ਮਛੁਆਰੇ, ਤੂੰ ਜਿਸ ਨਾਗ ਨੂੰ ਬੰਦੀ ਬਣਾ ਕੇ ਰੱਖਿਆ ਹੈ ਉਹ ਮੇਰੇ ਪਿਤਾ ਜੀ ਹਨ। ਜੇਕਰ ਤੂੰ ਉਹਨਾਂ ਨੂੰ ਛੱਡ ਦੇਵੇਂ ਤਾਂ ਮੈਂ ਤੇਰੇ ਨਾਲ ਵਿਆਹ ਕਰ ਲਵਾਂਗੀ। ਉਸ ਸੋਹਣੀ ਕੁੜੀ ਨੂੰ ਦੇਖ ਕੇ ਮਛੁਆਰੇ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਮਛਵਾਰਾ ਹੁਸ਼ਿਆਰ ਸੀ ਤੇ ਹੁਣ ਉਹ ਮਨ ਵਿੱਚ ਸੋਚਣ ਲੱਗਿਆ ਕਿ ਇਸ ਦਾ ਮਤਲਬ ਇਹ ਸੋਹਣੀ ਕੁੜੀ ਇਸੇ ਨਾਗ ਦੀ ਧੀ ਹੈ। ਇਹ ਤਾਂ ਬੜੀ ਸੋਹਣੀ ਹੈ ਤੇ ਆਪਣੇ ਪਿਤਾ ਨੂੰ ਛੁਡਵਾਉਣ ਦੇ ਬਦਲੇ ਵਿੱਚ ਇਹ ਮੇਰੇ ਨਾਲ ਵਿਆਹ ਕਰਨ ਨੂੰ ਤਿਆਰ ਹੈ। ਇਹੋ ਜਿਹੀ ਸੋਹਣੀ ਪਤਨੀ ਤਾਂ ਮੈਨੂੰ 7 ਜਨਮਾਂ ਵਿੱਚ ਵੀ ਨਹੀਂ ਮਿਲੇਗੀ। ਜੇਕਰ ਇਸ ਕੁੜੀ ਨਾਲ ਮੇਰਾ ਵਿਆਹ ਹੋ ਜਾਵੇ ਤਾਂ ਮੈਂ ਤਾਂ ਬਹੁਤ ਵੱਡਾ ਕਿਸਮਤ ਵਾਲਾ ਕਹਿਲਾਵਾਂਗਾ।
ਧਨ ਦੌਲਤ ਦੀ ਮੇਰੇ ਕੋਲ ਕੋਈ ਕਮੀ ਨਹੀਂ ਰਹੇਗੀ। ਤਾਂ ਮਛਵਾਰਾ ਕਹਿਣ ਲੱਗਿਆ ਕਿ ਮੈਂ ਤੇਰੇ ਤੇ ਕਿਵੇਂ ਵਿਸ਼ਵਾਸ ਕਰ ਲਵਾਂ ਕਿ ਤੂੰ ਮੇਰੇ ਨਾਲ ਵਿਆਹ ਕਰ ਲਵੇਂਗੀ? ਤਾਂ ਨਾਗਰਾਜ ਕਹਿਣ ਲੱਗਿਆ, ਧੀਏ, ਮੈਂ ਤੈਨੂੰ ਵਚਨ ਦਿੰਦਾ ਹਾਂ ਕਿ ਜੇਕਰ ਤੂੰ ਮੈਨੂੰ ਮੁਕਤ ਕਰਾ ਦੇਵੇਂਗੀ ਤਾਂ ਮੈਂ ਇਸੇ ਜਗ੍ਹਾ ਤੇ ਤੇਰਾ ਵਿਆਹ ਇਸ ਮਛੁਆਰੇ ਨਾਲ ਕਰ ਦੇਵਾਂਗਾ। ਉਧਰ ਨਾਗ ਕੰਨਿਆ ਨੇ ਮਛੁਆਰੇ ਨੂੰ ਕਿਹਾ ਕਿ ਮੈਂ ਤੈਨੂੰ ਵਚਨ ਦਿੰਦੀ ਹਾਂ। ਇਹ ਸੁਣ ਮਛੁਆਰੇ ਨੂੰ ਵਿਸ਼ਵਾਸ ਹੋ ਜਾਂਦਾ ਹੈ ਤੇ ਉਹ ਉਸ ਨਾਗ ਨੂੰ ਆਪਣੇ ਜਾਲ ਵਿੱਚੋਂ ਰਿਹਾ ਕਰ ਦਿੰਦਾ ਹੈ। ਨਾਗਰਾਜ ਜਾਲ ਵਿੱਚੋਂ ਰਿਹਾ ਹੁੰਦੇ ਹੀ ਆਪਣੇ ਅਸਲੀ ਰੂਪ ਵਿੱਚ ਆ ਜਾਂਦਾ ਹੈ ਤੇ ਉਸ ਮਛੁਆਰੇ ਨੂੰ ਕਹਿਣ ਲੱਗਿਆ ਕਿ ਪੁੱਤ, ਤੂੰ ਮੇਰੇ ਤੇ ਬਹੁਤ ਵੱਡਾ ਉਪਕਾਰ ਕੀਤਾ ਹੈ। ਮੈਂ ਤੇਰਾ ਵਿਆਹ ਆਪਣੀ ਧੀ ਦੇ ਨਾਲ ਇੱਥੇ ਹੀ ਕਰਵਾ ਦਿੰਦਾ ਹਾਂ। ਇਸ ਤਰ੍ਹਾਂ ਨਾਗਰਾਜ ਭਦਰਸਾਲ ਨੇ ਆਪਣੀ ਧੀ ਚੰਦਰਿਕਾ ਦਾ ਵਿਆਹ ਵੈਦਿਕ ਰੀਤੀ ਨਾਲ ਸਮੁੰਦਰ ਦੇ ਕਿਨਾਰੇ ਹੀ ਸੰਪੰਨ ਕਰ ਦਿੱਤਾ ਤੇ ਉਸ ਤੋਂ ਬਾਅਦ ਉਸਨੇ ਆਪਣੀ ਧੀ ਨੂੰ ਮਛੁਆਰੇ ਦੇ ਨਾਲ ਵਿਦਾ ਕਰ ਦਿੱਤਾ। ਮਛਵਾਰਾ ਸੋਹਣੀ ਪਤਨੀ ਨੂੰ ਪਾ ਕੇ ਬੜਾ ਖੁਸ਼ ਹੁੰਦਾ ਹੈ ਤੇ ਆਪਣੀ ਪਤਨੀ ਨੂੰ ਲੈ ਕੇ ਆਪਣੀ ਝੋਂਪੜੀ ਵਿੱਚ ਵਾਪਸ ਆ ਜਾਂਦਾ ਹੈ। ਝੋਂਪੜੀ ਵਿੱਚ ਆਉਣ ਤੋਂ ਬਾਅਦ ਜਦ ਉਹ ਨਾਗ ਕੰਨਿਆ ਦੇਖਦੀ ਹੈ ਕਿ ਮੇਰਾ ਪਤੀ ਤਾਂ ਬਹੁਤ ਗਰੀਬ ਹੈ, ਫਿਰ ਵੀ ਉਸਦੇ ਮਨ 'ਚ ਆਪਣੇ ਪਤੀ ਲਈ ਬਿਲਕੁਲ ਵੀ ਘਿਰਣਾ ਨਹੀਂ ਆਉਂਦੀ। ਕੋਈ ਅੱਜ ਕੱਲ੍ਹ ਦੀ ਹੁੰਦੀ ਤਾਂ ਆਉਂਦੇ ਹੀ ਉਸ ਨੂੰ ਗੱਲਾਂ ਸੁਣਾਉਣ ਲੱਗ ਜਾਂਦੀ, ਸਿਰ ਫੜ ਬੈਠ ਕੇ ਰੋਣ ਲੱਗਦੀ ਕਿ ਮੈਂ ਤਾਂ ਆਪਣੇ ਹੱਥੀਂ ਹੀ ਆਪਣੇ ਪੈਰ ਤੇ ਕੁਹਾੜੀ ਮਾਰ ਲਈ ਹੈ। ਪਰ ਨਹੀਂ, ਨਾਗ ਕੰਨਿਆ ਨੇ ਬਿਲਕੁਲ ਵੀ ਮਨ ਮੈਲਾ ਨਹੀਂ ਕੀਤਾ। ਉਹ ਇੱਕ ਪਤਨੀ ਦੀ ਤਰ੍ਹਾਂ ਆ ਕੇ ਉਸ ਝੋਂਪੜੀ ਵਿੱਚ ਰਹਿਣ ਲੱਗੀ। ਉਧਰ ਉਸ ਮਛੁਆਰੇ ਨੇ ਨਾਗ ਕੰਨਿਆ ਤੋਂ ਪੁੱਛਿਆ ਕਿ ਹੇ ਦੇਵੀ, ਮੇਰੇ ਕੋਲ ਤਾਂ ਭੋਜਨ ਵੀ ਨਹੀਂ ਹੈ। ਤੁਸੀਂ ਮੇਰੇ ਨਾਲ ਵਿਆਹ ਤਾਂ ਕਰ ਲਿਆ, ਪਰ ਕੀ ਤੁਸੀਂ ਮੇਰੇ ਨਾਲ ਰਹਿ ਕੇ ਇਸ ਝੋਂਪੜੀ ਵਿੱਚ ਖੁਸ਼ ਰਹਿ ਸਕੋਗੇ? ਤਾਂ ਨਾਗ ਕੰਨਿਆ ਕਹਿਣ ਲੱਗੀ, ਹੇ ਮਹਾਰਾਜ, ਤੁਸੀਂ ਮੇਰੇ ਪਤੀ ਹੋ ਤੇ ਮੈਂ ਵੈਦਿਕ ਰੀਤੀ ਰਿਵਾਜ ਦੇ ਨਾਲ ਤੁਹਾਡੇ ਨਾਲ ਵਿਆਹ ਕੀਤਾ ਹੈ। ਮੇਰੇ ਪਿਤਾ ਨੇ ਖੁਦ ਕੰਨਿਆ ਦਾਨ ਕੀਤਾ ਹੈ ਤੇ ਤੁਹਾਡਾ ਹਰ ਤਰ੍ਹਾਂ ਨਾਲ ਸਹਿਯੋਗ ਕਰਨਾ ਮੇਰਾ ਧਰਮ ਹੈ। ਤੁਸੀਂ ਜਿੱਥੇ ਜੋ ਕੰਮ ਕਰੋਗੇ, ਮੈਂ ਉਸ ਵਿੱਚ ਤੁਹਾਡੀ ਮਦਦ ਕਰਾਂਗੀ। ਤੁਹਾਨੂੰ ਕੋਈ ਵੀ ਕਸ਼ਟ ਨਹੀਂ ਪਹੁੰਚਾਵਾਂਗੀ। ਇਸ ਤਰ੍ਹਾਂ ਦੋਨੋਂ ਖੁਸ਼ੀ-ਪੂਰਵਕ ਰਹਿਣ ਲੱਗਦੇ ਹਨ। ਮਛਵਾਰਾ ਹਰ ਰੋਜ਼ ਸਮੁੰਦਰ ਤੱਟ ਤੇ ਜਾਂਦਾ ਹੈ ਤੇ ਉੱਥੋਂ ਮੱਛੀਆਂ ਫੜ ਕੇ ਉਸ ਨੂੰ ਰਾਜ ਵਿੱਚ ਵੇਚ ਦਿੰਦਾ ਹੈ। ਇੱਕ ਦਿਨ ਦੀ ਗੱਲ ਹੈ, ਰਾਜਾ ਸ਼ੰਖਪਾਲ ਦਾ ਇੱਕ ਸੈਨਾਪਤੀ ਘੁੰਮਦਾ ਹੋਇਆ ਘੋੜੇ ਤੇ ਸਵਾਰ ਹੋ ਕੇ ਉਸ ਸ਼ਹਿਰ ਵਿੱਚ ਗਸ਼ਤ ਕਰ ਰਿਹਾ ਸੀ। ਗਸ਼ਤ ਕਰਦੇ ਕਰਦੇ ਉਹ ਉਸ ਮਛੁਆਰੇ ਦੀ ਝੋਂਪੜੀ ਤੱਕ ਪਹੁੰਚ ਜਾਂਦਾ ਹੈ। ਉਸਨੇ ਦੇਖਿਆ ਕਿ ਉਸ ਮਛੁਆਰੇ ਦੇ ਨਾਲ ਇੱਕ ਬਹੁਤ ਸੋਹਣੀ ਰਾਜਕੁਮਾਰੀ ਦੀ ਤਰ੍ਹਾਂ ਦਿਖਣ ਵਾਲੀ ਇੱਕ ਔਰਤ ਬੈਠੀ ਹੈ। ਉਸ ਮਛੁਆਰੇ ਦੀ ਪਤਨੀ ਨੂੰ ਦੇਖ ਕੇ ਸੈਨਾਪਤੀ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ।
ਉਹ ਸੋਚਣ ਲੱਗਿਆ ਕਿ ਇੰਨੀ ਸੋਹਣੀ ਔਰਤ ਦੇ ਸਾਹਮਣੇ ਤਾਂ ਰਾਜਾ ਦੀ ਰਾਣੀ ਦੀ ਸੁੰਦਰਤਾ ਵੀ ਫਿੱਕੀ ਹੈ। ਉਸਨੇ ਗੁਆਂਢੀਆਂ ਤੋਂ ਪੁੱਛਿਆ ਕਿ ਇਹ ਔਰਤ ਕੌਣ ਹੈ ਜੋ ਉਸ ਮਛੁਆਰੇ ਦੇ ਨਾਲ ਬੈਠੀ ਹੈ, ਤਾਂ ਲੋਕਾਂ ਨੇ ਦੱਸਿਆ ਕਿ ਇਹ ਤਾਂ ਉਸ ਮਛੁਆਰੇ ਦੀ ਘਰਵਾਲੀ ਹੈ। ਹਾਲੇ ਕੁਝ ਦਿਨ ਪਹਿਲਾਂ ਹੀ ਤਾਂ ਉਹਨਾਂ ਦਾ ਵਿਆਹ ਹੋਇਆ ਹੈ। ਸੈਨਾਪਤੀ ਨੇ ਸੋਚਿਆ ਕਿ ਮੈਨੂੰ ਇਹ ਸੁਨੇਹਾ ਮਹਾਰਾਜ ਨੂੰ ਦੇਣਾ ਚਾਹੀਦਾ ਹੈ। ਮੰਤਰੀ ਦੇ ਮਨ ਵਿੱਚ ਵਿਚਾਰ ਆਇਆ ਕਿ ਇਹ ਕੁੜੀ ਤਾਂ ਸਾਡੇ ਮਹਿਲਾਂ ਦੇ ਲਾਇਕ ਹੈ, ਕਿੱਥੇ ਇਸ ਮਛੁਆਰੇ ਦੇ ਚੱਕਰ ਵਿੱਚ ਪੈ ਕੇ ਆਪਣੀ ਜ਼ਿੰਦਗੀ ਬਰਬਾਦ ਕਰ ਰਹੀ ਹੈ। ਇਹ ਤਾਂ ਮਹਾਰਾਜ ਦੀ ਰਾਣੀ ਹੋਣੀ ਚਾਹੀਦੀ ਸੀ। ਇਹ ਮਛੁਆਰੇ ਦੇ ਕੋਲ ਕਿਵੇਂ ਆ ਗਈ? ਮੈਨੂੰ ਮਹਾਰਾਜ ਨੂੰ ਇਸ ਦੀ ਸੂਚਨਾ ਦੇਣੀ ਚਾਹੀਦੀ ਹੈ। ਦੋਸਤੋ, ਸੈਨਾਪਤੀ ਇਹ ਸੂਚਨਾ ਮਹਾਰਾਜ ਸ਼ੰਖਪਾਲ ਨੂੰ ਦਿੰਦਾ ਹੈ ਕਿ ਮਹਾਰਾਜ, ਸਾਡੇ ਰਾਜ ਵਿੱਚ ਜੋ ਮਛੁਆਰਾ ਹੈ ਉਸਦੇ ਇੱਥੇ ਇੰਨੀ ਸੋਹਣੀ ਘਰਵਾਲੀ ਹੈ ਕਿ ਤੁਹਾਡੀ ਰਾਣੀ ਤਾਂ ਉਸਦੇ ਪੈਰਾਂ ਦੀ ਮਿੱਟੀ ਦੇ ਬਰਾਬਰ ਵੀ ਨਹੀਂ ਹੈ। ਉਸਦੇ ਚਿਹਰੇ ਤੇ ਚੰਦਰਮਾ ਵਾਂਗ ਚਮਕ ਹੈ। ਉਸਦੀ ਸੁੰਦਰਤਾ ਦੀ ਮੈਂ ਜਿੰਨੀ ਪ੍ਰਸ਼ੰਸਾ ਕਰਾਂ ਓਨੀ ਘੱਟ ਹੈ। ਦੇਖਣ 'ਚ ਲੱਗਦਾ ਹੈ ਕਿ ਉਹ ਕੋਈ ਦੇਵ ਕੰਨਿਆ ਹੈ। ਇੱਕ ਵਾਰ ਤੁਸੀਂ ਉਸ ਨੂੰ ਦੇਖ ਲਵੋਗੇ ਤਾਂ ਤੁਹਾਡੀ ਵੀ ਨੀਂਦ ਉੱਡ ਜਾਵੇਗੀ। ਮੈਂ ਇਸ ਗੱਲ ਤੋਂ ਹੈਰਾਨ ਹਾਂ ਕਿ ਉਹ ਸੋਹਣੀ ਕੁੜੀ ਉਸ ਮਛੁਆਰੇ ਨੂੰ ਕਿੱਥੋਂ ਮਿਲ ਗਈ। ਜਿਸ ਹੀਰੇ ਨੂੰ ਮਹਿਲਾਂ ਦੀ ਸੁੰਦਰਤਾ ਵਧਾਉਣੀ ਚਾਹੀਦੀ ਹੈ, ਉਹ ਇੱਕ ਗਰੀਬ ਦੀ ਝੋਂਪੜੀ ਚਮਕਾ ਰਿਹਾ ਹੈ। ਸੈਨਾਪਤੀ ਦੀ ਗੱਲ ਸੁਣ ਕੇ ਰਾਜਾ ਕਹਿਣ ਲੱਗਿਆ, ਸੈਨਾਪਤੀ, ਮੈਨੂੰ ਵਿਸ਼ਵਾਸ ਕਿਵੇਂ ਹੋਵੇਗਾ ਕਿ ਉਸ ਮਛੁਆਰੇ ਦੇ ਘਰ ਇੰਨੀ ਸੋਹਣੀ ਘਰਵਾਲੀ ਹੈ? ਤਾਂ ਸੈਨਾਪਤੀ ਕਹਿੰਦਾ ਹੈ, ਮਹਾਰਾਜ, ਤੁਸੀਂ ਖੁਦ ਚੱਲ ਕੇ ਦੇਖ ਲਓ। ਦੋਸਤੋ, ਸੈਨਾਪਤੀ ਰਾਜਾ ਸ਼ੰਖਪਾਲ ਨੂੰ ਲੈ ਕੇ ਉਸ ਮਛੁਆਰੇ ਦੇ ਘਰ ਚੱਲ ਪੈਂਦਾ ਹੈ ਤੇ ਉਸੇ ਮਛੁਆਰੇ ਦੀ ਝੋਂਪੜੀ ਤੇ ਆ ਜਾਂਦਾ ਹੈ। ਜਦ ਮਛੁਆਰੇ ਦੀ ਝੋਂਪੜੀ ਤੇ ਮਹਾਰਾਜ ਸ਼ੰਖਪਾਲ ਆਪਣੇ ਮੰਤਰੀ ਤੇ ਸੈਨਾਪਤੀ ਦੇ ਨਾਲ ਆਏ ਤਾਂ ਮਛੁਆਰੇ ਨੇ ਮਹਾਰਾਜ ਨੂੰ ਦੇਖ ਕੇ ਉਹਨਾਂ ਦਾ ਖੂਬ ਆਦਰ ਸਤਿਕਾਰ ਕੀਤਾ। ਉਹ ਇੱਕਦਮ ਮਹਾਰਾਜ ਦੇ ਪੈਰਾਂ ਵਿੱਚ ਡਿੱਗ ਗਿਆ ਤੇ ਕਹਿਣ ਲੱਗਿਆ, ਭਗਵਾਨ, ਤੁਸੀਂ ਮੇਰੇ ਘਰ ਪਧਾਰਨ ਦੀ ਖੇਚਲ ਕਿਉਂ ਕੀਤੀ? ਮੈਨੂੰ ਦੱਸ ਦਿੰਦੇ, ਮੈਂ ਖੁਦ ਆ ਜਾਂਦਾ। ਤਾਂ ਰਾਜਾ ਸ਼ੰਖਪਾਲ ਉਸ ਮਛੁਆਰੇ ਨੂੰ ਕਹਿੰਦੇ ਹਨ, ਹੇ ਮਛੁਆਰੇ, ਤੂੰ ਇੰਨੀ ਸੋਹਣੀ ਘਰਵਾਲੀ ਕਿੱਥੋਂ ਲੈ ਕੇ ਆਇਆ ਹੈ? ਇਹ ਤਾਂ ਕਿਸੇ ਰਾਜਾ ਦੀ ਰਾਣੀ ਲੱਗਦੀ ਹੈ। ਤਾਂ ਮਛੁਆਰਾ ਕਹਿਣ ਲੱਗਿਆ, ਮਹਾਰਾਜ, ਇਸ ਨੇ ਸਮੁੰਦਰ ਦੇ ਤੱਟ ਤੇ ਮੇਰੇ ਨਾਲ ਵੈਦਿਕ ਰੀਤੀ ਰਿਵਾਜ ਨਾਲ ਵਿਆਹ ਕੀਤਾ ਹੈ। ਇਹ ਮੈਨੂੰ ਸਮੁੰਦਰ ਕਿਨਾਰੇ ਮਿਲੀ ਸੀ। ਇਹ ਮੇਰੀ ਪਤਨੀ ਹੈ। ਰਾਜਾ ਕਹਿਣ ਲੱਗਿਆ ਕਿ ਮਛੁਆਰੇ ਦੀ ਇੰਨੀ ਸੋਹਣੀ ਪਤਨੀ ਨਹੀਂ ਹੋ ਸਕਦੀ। ਰਾਜ ਵਿੱਚ ਸਿਰਫ ਰਾਜਾ ਨੂੰ ਹੀ ਇਹ ਅਧਿਕਾਰ ਹੈ ਕਿ ਉਹ ਸੋਹਣੀ ਪਤਨੀ ਰੱਖੇ। ਇਸ ਲਈ ਤੇਰੀ ਇਹ ਪਤਨੀ ਰਾਜ ਮਹਿਲ ਵਿੱਚ ਜਾਵੇਗੀ ਤੇ ਸਾਡੀ ਰਾਣੀ ਬਣ ਕੇ ਰਹੇਗੀ। ਰਾਜਾ ਦੀ ਇਹ ਗੱਲ ਸੁਣ ਕੇ ਮਛੁਆਰਾ ਕੁਝ ਉਦਾਸ ਹੋ ਜਾਂਦਾ ਹੈ ਤੇ ਕਹਿਣ ਲੱਗਿਆ, ਮਹਾਰਾਜ, ਇਹ ਤਾਂ ਫਿਰ ਅਨੀਤੀ ਹੋ ਜਾਵੇਗੀ, ਰਾਜ ਦਾ ਨਿਯਮ ਬਦਲ ਜਾਵੇਗਾ। ਤੁਸੀਂ ਸਰਵ ਸ਼ਕਤੀਮਾਨ ਹੋ, ਜੋ ਚਾਹੇ ਤੁਸੀਂ ਕਰ ਸਕਦੇ ਹੋ, ਪਰ ਇਹ ਧਰਮ ਨਹੀਂ ਹੈ। ਤਾਂ ਰਾਜਾ ਕਹਿੰਦਾ ਹੈ, ਸੁਣ ਮਛੁਆਰੇ, ਸਾਡੀਆਂ ਤਿੰਨ ਸ਼ਰਤਾਂ ਹਨ। ਜੇਕਰ ਤੂੰ ਤਿੰਨੇ ਸ਼ਰਤਾਂ ਜਿੱਤ ਜਾਂਦਾ ਹੈ ਤਾਂ ਇਹ ਤੇਰੀ ਪਤਨੀ ਰਹੇਗੀ ਤੇ ਜੇਕਰ ਹਾਰ ਗਿਆ ਤਾਂ ਤੈਨੂੰ ਆਪਣੀ ਪਤਨੀ ਨੂੰ ਰਾਜ ਮਹਿਲ ਵਿੱਚ ਭੇਜਣਾ ਪਵੇਗਾ ਤੇ ਤੈਨੂੰ ਇਸ ਦੇਸ਼ ਵਿੱਚੋਂ ਕਿਸੇ ਦੂਜੇ ਦੇਸ਼ ਵਿੱਚ ਜਾਣਾ ਪਵੇਗਾ। ਕਹਿਣ ਦਾ ਮਤਲਬ ਹੈ ਅਸੀਂ ਤੈਨੂੰ ਦੇਸ਼ ਨਿਕਾਲਾ ਦੇ ਦੇਵਾਂਗੇ। ਮਛੁਆਰਾ ਕਹਿਣ ਲੱਗਿਆ, ਮਹਾਰਾਜ, ਮੈਂ ਤੁਹਾਡੀ ਸ਼ਰਤ ਨੂੰ ਕਿਵੇਂ ਪੂਰਾ ਕਰ ਸਕਦਾ ਹਾਂ? ਮੈਂ ਇੱਕ ਸਧਾਰਨ ਗਰੀਬ ਮਛੁਆਰਾ ਹਾਂ। ਰਾਜਾ ਕਹਿਣ ਲੱਗਿਆ, ਨਹੀਂ, ਅਸੀਂ ਕੁਝ ਨਹੀਂ ਸੁਣਨਾ, ਇਹ ਸਾਡੀ ਆਗਿਆ ਹੈ। ਜੇਕਰ ਤੂੰ ਸੋਹਣੀ ਪਤਨੀ ਨੂੰ ਰੱਖਣਾ ਹੈ ਤਾਂ ਸਾਡੀਆਂ ਸ਼ਰਤਾਂ ਨੂੰ ਮੰਨਣਾ ਹੋਵੇਗਾ। ਇਸ ਤਰ੍ਹਾਂ ਕਹਿ ਕੇ ਮਹਾਰਾਜ ਤੇ ਮੰਤਰੀ ਦੋਨੋਂ ਆਪਣੇ ਦਰਬਾਰ ਵਿੱਚ ਆ ਗਏ ਤੇ ਇੱਧਰ ਮਛੁਆਰਾ ਉਦਾਸ ਮਨ ਨਾਲ ਆਪਣੀ ਪਤਨੀ ਚੰਦਰਿਕਾ ਕੋਲ ਪਹੁੰਚਦਾ ਹੈ। ਨਾਗ ਕੰਨਿਆ ਨੇ ਜਦ ਆਪਣੇ ਪਤੀ ਦਾ ਉਦਾਸ ਚਿਹਰਾ ਦੇਖਿਆ ਤਾਂ ਕਹਿਣ ਲੱਗੀ, ਹੇ ਪ੍ਰਾਨਨਾਥ, ਤੁਹਾਡੀ ਉਦਾਸੀ ਦਾ ਕਾਰਨ ਕੀ ਹੈ? ਕੀ ਰਾਜਾ ਦੀ ਧਮਕੀ ਤੋਂ ਤੁਸੀਂ ਡਰ ਗਏ? ਮਛੁਆਰਾ ਕਹਿਣ ਲੱਗਿਆ, ਮੈਂ ਕੀ ਕਰਾਂ, ਧਰਮ ਸੰਕਟ ਵਿੱਚ ਫਸ ਗਿਆ ਹਾਂ। ਉਹ ਰਾਜਾ ਹੈ ਤੇ ਤੂੰ ਤਾਂ ਜਾਣਦੀ ਹੈ ਕਿ ਰਾਜਾ, ਜੋਗੀ, ਅੱਗ, ਪਾਣੀ, ਇਹਨਾਂ ਦੀ ਉਲਟੀ ਰੀਤ ਹੈ। ਕਹਿੰਦੇ ਹਨ ਰਾਜਾ ਜਿਸ ਔਰਤ ਨੂੰ ਚਾਹੇ ਉਸ ਨੂੰ ਭੁੱਲ ਕੇ ਵੀ ਚਾਹੁਣਾ ਨਹੀਂ ਚਾਹੀਦਾ, ਕਿਉਂਕਿ ਉਹ ਵੱਡੇ ਲੋਕ ਹੁੰਦੇ ਹਨ। ਮਛੁਆਰਾ ਕਹਿਣ ਲੱਗਿਆ, ਮੈਂ ਸੱਚ ਕਹਿੰਦਾ ਹਾਂ, ਜੇਕਰ ਤੂੰ ਮੇਰੇ ਕੋਲ ਰਹੇਂਗੀ ਤਾਂ ਰਾਜਾ ਸਾਨੂੰ ਰਹਿਣ ਨਹੀਂ ਦੇਵੇਗਾ, ਰਾਜਾ ਸਾਨੂੰ ਜ਼ਰੂਰ ਮਾਰ ਦੇਵੇਗਾ। ਇਸ ਲਈ ਤੈਨੂੰ ਮੈਂ ਸਲਾਹ ਦਿੰਦਾ ਹਾਂ ਕਿ ਤੂੰ ਮਹਾਰਾਜ ਦੇ ਮਹਿਲ ਵਿੱਚ ਚਲੀ ਜਾ, ਤੇਰੀ ਜ਼ਿੰਦਗੀ ਵੀ ਸਵਰਗ ਹੋ ਜਾਵੇਗੀ ਤੇ ਮੇਰੀ ਜ਼ਿੰਦਗੀ ਵੀ ਬਚ ਜਾਵੇਗੀ। ਮਛੁਆਰੇ ਨੂੰ ਇੰਨਾ ਚਿੰਤਾ ਵਿੱਚ ਦੇਖ ਕੇ ਨਾਗ ਕੰਨਿਆ ਚੰਦਰਿਕਾ ਕਹਿਣ ਲੱਗੀ, ਹੇ ਪਤੀ ਦੇਵ, ਤੁਸੀਂ ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ? ਮੈਂ ਰਾਜਾ ਦੇ ਨਾਲ ਚਲੀ ਜਾਵਾਂ? ਮੇਰਾ ਵਿਆਹ ਤਾਂ ਤੁਹਾਡੇ ਨਾਲ ਹੋਇਆ ਹੈ, ਖੁਦ ਮੇਰੇ ਪਿਓ ਨੇ ਤੁਹਾਡੇ ਨਾਲ ਮੇਰਾ ਵਿਆਹ ਕੀਤਾ ਹੈ। ਮੇਰੇ ਲਈ ਤਾਂ ਤੁਸੀਂ ਹੀ ਰਾਜਾ ਹੋ ਤੇ ਤੁਹਾਡੀ ਝੋਂਪੜੀ ਮੇਰੇ ਲਈ ਕਿਸੇ ਰਾਜ ਮਹਿਲ ਤੋਂ ਘੱਟ ਨਹੀਂ ਹੈ। ਮੈਂ ਆਖਰੀ ਸਾਹ ਤੱਕ ਤੁਹਾਡੇ ਨਾਲ ਰਹਾਂਗੀ, ਮੈਂ ਕਦੇ ਤੁਹਾਡਾ ਸਾਥ ਨਹੀਂ ਛੱਡਾਂਗੀ। ਦੋਸਤੋ, ਹੁਣ ਮਛੁਆਰਾ ਕਹਿਣ ਲੱਗਿਆ, ਹੇ ਨਾਗ ਕੰਨਿਆ, ਫਿਰ ਰਾਜਾ ਦੀਆਂ ਸ਼ਰਤਾਂ ਦਾ ਪਾਲਨ ਕਿਵੇਂ ਹੋਵੇਗਾ? ਰਾਜਾ ਦੀਆਂ ਸ਼ਰਤਾਂ ਨੂੰ ਪੂਰਾ ਕਿਵੇਂ ਕੀਤਾ ਜਾਵੇਗਾ? ਤਾਂ ਨਾਗ ਕੰਨਿਆ ਕਹਿੰਦੀ ਹੈ ਕਿ ਦੇਖੋ, ਤੁਸੀਂ ਇਸ ਤਰ੍ਹਾਂ ਕਰੋ, ਮਹਾਰਾਜ ਦੇ ਦਰਬਾਰ 'ਚ ਜਾਓ ਤੇ ਰਾਜਾ ਤੋਂ ਉਸ ਦੀਆਂ ਸ਼ਰਤਾਂ ਦੇ ਬਾਰੇ ਪੁੱਛਣਾ ਤੇ ਰਾਜਾ ਨੂੰ ਕਹਿਣਾ ਕਿ ਹੇ ਮਹਾਰਾਜ, ਅਸੀਂ ਤੁਹਾਡੀਆਂ ਸ਼ਰਤਾਂ ਪੂਰੀਆਂ ਕਰਨ ਨੂੰ ਤਿਆਰ ਹਾਂ। ਜੇਕਰ ਅਸੀਂ ਤੁਹਾਡੀਆਂ ਸ਼ਰਤਾਂ ਪੂਰੀਆਂ ਕਰ ਦਿੱਤੀਆਂ ਤਾਂ ਤੁਹਾਨੂੰ ਵੀ ਦੇਸ਼ ਨਿਕਾਲਾ ਹੋਣਾ ਚਾਹੀਦਾ ਹੈ, ਤੁਹਾਨੂੰ ਵੀ ਰਾਜ ਛੱਡਣਾ ਹੋਵੇਗਾ। ਸ਼ਰਤ ਹਾਰਨ ਤੋਂ ਬਾਅਦ ਤੁਹਾਨੂੰ ਵੀ ਇਸ ਰਾਜ ਤੇ ਰਾਜ ਕਰਨ ਦਾ ਅਧਿਕਾਰ ਨਹੀਂ ਹੋਵੇਗਾ।
ਮਛਵਾਰਾ ਕਹਿਣ ਲੱਗਿਆ, ਠੀਕ ਹੈ। ਦੋਸਤੋ, ਅਗਲੇ ਦਿਨ ਮਛਵਾਰਾ ਰਾਜ ਦਰਬਾਰ ਵਿੱਚ ਜਾਂਦਾ ਹੈ ਤੇ ਜਦ ਮਛਵਾਰਾ ਦਰਬਾਰ ਵਿੱਚ ਪਹੁੰਚਿਆ ਤੇ ਰਾਜਾ ਤੋਂ ਉਸ ਦੀਆਂ ਸ਼ਰਤਾਂ ਪੁੱਛੀਆਂ। ਰਾਜਾ ਸ਼ੰਖਪਾਲ ਕਹਿਣ ਲੱਗਿਆ, ਸਾਡੀ ਪਹਿਲੀ ਸ਼ਰਤ ਇਹ ਹੈ ਕਿ ਸਾਡੇ ਘਰ 'ਚ ਇੱਕ ਮੁਰਗਾ ਪਾਲਿਆ ਹੋਇਆ ਹੈ। ਜੇਕਰ ਤੇਰਾ ਮੁਰਗਾ ਸਾਡੇ ਮੁਰਗੇ ਨੂੰ ਹਰਾ ਦਿੰਦਾ ਹੈ ਤਾਂ ਤੂੰ ਜਿੱਤ ਜਾਵੇਂਗਾ ਤੇ ਜੇਕਰ ਸਾਡੇ ਮੁਰਗੇ ਨੇ ਤੇਰੇ ਮੁਰਗੇ ਨੂੰ ਹਰਾ ਦਿੱਤਾ ਤਾਂ ਤੇਰੀ ਪਤਨੀ ਸਾਡੇ ਰਾਜ ਮਹਿਲ ਵਿੱਚ ਆਵੇਗੀ ਤੇ ਰਹੇਗੀ ਤੇ ਤੈਨੂੰ ਦੇਸ਼ ਨਿਕਾਲਾ ਦੇ ਦਿੱਤਾ ਜਾਵੇਗਾ। ਰਾਜਾ ਦੀ ਸ਼ਰਤ ਸੁਣ ਕੇ ਮਛਵਾਰਾ ਕਹਿਣ ਲੱਗਿਆ, ਮਹਾਰਾਜ, ਮੈਨੂੰ ਤੁਹਾਡੀ ਸ਼ਰਤ ਮਨਜ਼ੂਰ ਹੈ, ਪਰ ਜੇਕਰ ਤੁਹਾਡਾ ਮੁਰਗਾ ਹਾਰ ਜਾਂਦਾ ਹੈ ਤਾਂ ਫਿਰ ਦੇਸ਼ ਨਿਕਾਲਾ ਤੁਹਾਨੂੰ ਵੀ ਹੋਣਾ ਚਾਹੀਦਾ ਹੈ। ਰਾਜਾ ਕਹਿਣ ਲੱਗਿਆ, ਠੀਕ ਹੈ, ਮੈਨੂੰ ਤੇਰੀ ਸ਼ਰਤ ਮਨਜ਼ੂਰ ਹੈ। ਦੋਸਤੋ, ਰਾਜਾ ਨੇ ਸ਼ਰਤ ਮਨਜ਼ੂਰ ਕਰ ਲਈ ਤੇ ਦੂਜੇ ਦਿਨ ਐਲਾਨ ਕਰ ਦਿੱਤਾ ਗਿਆ। ਪੂਰੇ ਸ਼ਹਿਰ ਵਿੱਚ ਮਨਿਆਦੀ ਕਰਵਾ ਦਿੱਤੀ ਗਈ ਕਿ ਕੱਲ੍ਹ ਮਹਾਰਾਜ ਦਾ ਮੁਰਗਾ ਮਛੁਆਰੇ ਦੇ ਮੁਰਗੇ ਨਾਲ ਲੜੇਗਾ। ਹੁਣ ਤਾਂ ਜਿਵੇਂ ਹੀ ਦੂਜਾ ਦਿਨ ਹੁੰਦਾ ਹੈ, ਪੂਰੇ ਸ਼ਹਿਰ ਦੀ ਭੀੜ ਮੁਰਗਿਆਂ ਦੀ ਲੜਾਈ ਦੇਖਣ ਲਈ ਉੱਥੇ ਜਮ੍ਹਾਂ ਹੋ ਗਈ। ਇੱਧਰ ਮਛਵਾਰਾ ਬੜਾ ਪਰੇਸ਼ਾਨ ਹੁੰਦਾ ਹੈ ਕਿ ਮੈਂ ਆਪਣੀ ਪਤਨੀ ਦੇ ਕਹਿਣ ਤੇ ਰਾਜਾ ਨਾਲ ਸ਼ਰਤ ਲਗਾ ਲਈ, ਪਰ ਮੇਰਾ ਮੁਰਗਾ ਰਾਜਾ ਦੇ ਮੁਰਗੇ ਦੇ ਸਾਹਮਣੇ ਇੱਕ ਮਿੰਟ ਵੀ ਨਹੀਂ ਟਿਕ ਸਕੇਗਾ। ਉਸਨੇ ਆਪਣੀ ਪਤਨੀ ਨਾਗ ਕੰਨਿਆ ਨੂੰ ਕਿਹਾ ਕਿ ਸਾਡਾ ਮੁਰਗਾ ਮਹਾਰਾਜ ਦੇ ਮੁਰਗੇ ਤੋਂ ਕਿਵੇਂ ਜਿੱਤੇਗਾ? ਨਾਗ ਕੰਨਿਆ ਬੋਲੀ ਕਿ ਤੁਸੀਂ ਚਿੰਤਾ ਨਾ ਕਰੋ, ਸਾਡਾ ਮੁਰਗਾ ਹੀ ਜਿੱਤੇਗਾ। ਦੋਸਤੋ, ਇੰਨਾ ਕਹਿ ਕੇ ਉਹ ਨਾਗ ਕੰਨਿਆ ਉਸੇ ਵੇਲੇ ਨਾਗਨ ਦੇ ਰੂਪ ਵਿੱਚ ਆਉਂਦੀ ਹੈ ਤੇ ਪਤਾਲ ਵਿੱਚੋਂ ਆਪਣੇ ਪਿਤਾ ਭੱਦਰਸਾਲ ਕੋਲ ਪਹੁੰਚ ਜਾਂਦੀ ਹੈ ਤੇ ਨਾਗਰਾਜ ਭੱਦਰਸਾਲ ਨੂੰ ਸਾਰੀ ਕਹਾਣੀ ਸੁਣਾਉਂਦੀ ਹੈ। ਨਾਗਰਾਜ ਭੱਦਰਸਾਲ ਕਹਿਣ ਲੱਗਿਆ, ਧੀਏ, ਜੇਕਰ ਇਹੋ ਜਿਹੀ ਗੱਲ ਹੈ ਤਾਂ ਤੂੰ ਚਿੰਤਾ ਨਾ ਕਰ, ਮੈਂ ਤੈਨੂੰ ਇੱਕ ਸ਼ਕਤੀਸ਼ਾਲੀ ਮੁਰਗਾ ਦਿੰਦਾ ਹਾਂ। ਇਹ ਐਸਾ ਵੈਸਾ ਮੁਰਗਾ ਨਹੀਂ ਹੈ, ਇਹ ਦਿਵਿਆ ਮੁਰਗਾ ਹੈ। ਇਸ ਦੇ ਸਾਹਮਣੇ ਰਾਜਾ ਦੇ ਮੁਰਗੇ ਦੀ ਤਾਂ ਔਕਾਤ ਹੀ ਕੀ ਹੈ। ਪ੍ਰਿਥਵੀ ਦੇ ਸਾਰੇ ਮੁਰਗੇ ਵੀ ਇਕੱਠੇ ਆ ਜਾਣ ਤਾਂ ਵੀ ਇਸ ਦੇ ਸਾਹਮਣੇ ਇੱਕ ਮਿੰਟ ਵੀ ਨਹੀਂ ਠਹਿਰ ਸਕਦੇ। ਧੀਏ, ਤੂੰ ਇਸ ਦਿਵਿਆ ਮੁਰਗੇ ਨੂੰ ਲੈ ਜਾ। ਦੋਸਤੋ, ਹੁਣ ਤਾਂ ਨਾਗ ਕੰਨਿਆ ਉਸ ਦਿਵਿਆ ਮੁਰਗੇ ਨੂੰ ਲੈ ਕੇ ਆਪਣੀ ਝੋਂਪੜੀ ਵਿੱਚ ਵਾਪਸ ਆਉਂਦੀ ਹੈ। ਮਛਵਾਰਾ ਉਸ ਮੁਰਗੇ ਨੂੰ ਲੈ ਕੇ ਰਾਜ ਦਰਬਾਰ ਵਿੱਚ ਹਾਜ਼ਰ ਹੁੰਦਾ ਹੈ। ਚਾਰੇ ਪਾਸੇ ਸ਼ਹਿਰ ਦੇ ਲੋਕ ਇਕੱਠੇ ਹੋ ਜਾਂਦੇ ਹਨ। ਉਹ ਸਾਰੇ ਮੁਰਗਿਆਂ ਦੀ ਲੜਾਈ ਦੇਖਣ ਲੱਗਦੇ ਹਨ। ਹੁਣ ਦੋਨੋਂ ਮੁਰਗਿਆਂ ਨੂੰ ਸਾਹਮਣੇ ਮੈਦਾਨ ਵਿੱਚ ਛੱਡ ਦਿੱਤਾ ਜਾਂਦਾ ਹੈ। ਮਛੁਆਰੇ ਦਾ ਉਹ ਦਿਵਿਆ ਮੁਰਗਾ ਸੀ, ਇਸ ਲਈ ਪੂਰਾ ਦਿਨ ਕੀ, ਜੇਕਰ 12 ਮਹੀਨੇ ਤੱਕ ਉਹ ਲੜਦਾ ਰਹਿੰਦਾ ਤਾਂ ਵੀ ਉਹ ਨਾ ਥੱਕਦਾ। ਇਸ ਲਈ ਉਸਨੇ ਕੁਝ ਹੀ ਸਮੇਂ ਵਿੱਚ ਮਹਾਰਾਜ ਦੇ ਮੁਰਗੇ ਨੂੰ ਹਰਾ ਦਿੱਤਾ, ਰਾਜਾ ਦੇ ਮੁਰਗੇ ਦੀ ਹਾਲਤ ਖਰਾਬ ਕਰ ਦਿੱਤੀ। ਇਸ ਤਰ੍ਹਾਂ ਮਹਾਰਾਜ ਸ਼ੰਖਪਾਲ ਦੀ ਹਾਰ ਹੋ ਜਾਂਦੀ ਹੈ। ਚਾਰੇ ਪਾਸੇ ਮਛੁਆਰੇ ਦੇ ਮੁਰਗੇ ਦੀ ਜੈ ਜੈਕਾਰ ਹੋਣ ਲੱਗੀ।
ਤਾਂ ਰਾਜਾ ਤੇ ਮੰਤਰੀ ਦੋਨੋਂ ਕਹਿੰਦੇ ਹਨ, ਹੇ ਮਛੁਆਰੇ, ਹਾਲੇ ਅਸੀਂ ਸ਼ਰਤ ਹਾਰੇ ਨਹੀਂ ਹਾਂ। ਅਸੀਂ ਤੈਨੂੰ ਤਿੰਨ ਸ਼ਰਤਾਂ ਪੂਰਾ ਕਰਨ ਨੂੰ ਕਿਹਾ ਸੀ, ਹਾਲੇ ਸਾਡੀਆਂ ਦੋ ਸ਼ਰਤਾਂ ਬਾਕੀ ਹਨ। ਮਛਵਾਰਾ ਕਹਿਣ ਲੱਗਿਆ, ਮਹਾਰਾਜ, ਤੁਸੀਂ ਆਪਣੀ ਦੂਸਰੀ ਸ਼ਰਤ ਵੀ ਦੱਸੋ। ਤਾਂ ਰਾਜਾ ਕਹਿੰਦਾ ਹੈ, ਹੇ ਮਛੁਆਰੇ, ਇੱਕ ਇਹੋ ਜਿਹੀ ਟੋਕਰੀ ਲੈ ਕੇ ਆ ਜੋ ਟੋਕਰੀ ਆਪਣੇ ਨਗਰ ਦੇ ਬਾਹਰ ਜੋ ਨਦੀ ਵਹਿ ਰਹੀ ਹੈ ਉਸ ਦੇ ਵਹਾਅ ਨੂੰ ਉਲਟਾ ਕਰ ਸਕੇ। ਟੋਕਰੀ ਲਗਾਉਂਦੇ ਹੀ ਨਦੀ ਉਲਟੀ ਦਿਸ਼ਾ ਵਿੱਚ ਵਹਿਣ ਲੱਗੇ ਤੇ ਜੇਕਰ ਤੂੰ ਨਦੀ ਦੇ ਵਹਾਅ ਨੂੰ ਮੋੜ ਨਾ ਸਕਿਆ ਤਾਂ ਫਿਰ ਤੇਰੀ ਪਤਨੀ ਸਾਡੇ ਰਾਜ ਮਹਿਲ ਵਿੱਚ ਸਾਡੀ ਰਾਣੀ ਬਣ ਕੇ ਰਹੇਗੀ। ਰਾਜਾ ਦੀ ਦੂਜੀ ਸ਼ਰਤ ਸੁਣ ਕੇ ਮਛਵਾਰਾ ਉਦਾਸ ਮਨ ਨਾਲ ਆਪਣੀ ਝੋਂਪੜੀ ਵੱਲ ਚਲਾ ਜਾਂਦਾ ਹੈ। ਆਪਣੀ ਪਤਨੀ ਨਾਗ ਕੰਨਿਆ ਕੋਲ ਆਇਆ ਤੇ ਉਸਨੂੰ ਕਹਿਣ ਲੱਗਿਆ ਕਿ ਸਾਡਾ ਮੁਰਗਾ ਲੜਾਈ ਵਿੱਚ ਜਿੱਤ ਗਿਆ ਹੈ, ਪਰ ਰਾਜਾ ਨੇ ਇੱਕ ਹੋਰ ਮੁਸ਼ਕਲ ਖੜ੍ਹੀ ਕਰ ਦਿੱਤੀ ਹੈ। ਨਾਗ ਕੰਨਿਆ ਕਹਿਣ ਲੱਗੀ, ਕਿਹੋ ਜਿਹੀ ਮੁਸ਼ਕਲ? ਮੈਨੂੰ ਦੱਸੋ ਕਿ ਮਹਾਰਾਜ ਨੇ ਇਹੋ ਜਿਹਾ ਕੀ ਕਿਹਾ ਹੈ? ਤਾਂ ਮਛਵਾਰਾ ਦੱਸਦਾ ਹੈ ਕਿ ਰਾਜਾ ਨੇ ਇੱਕ ਟੋਕਰੀ ਲੈ ਕੇ ਆਉਣ ਨੂੰ ਕਿਹਾ ਹੈ ਜੋ ਨਦੀ ਦੇ ਵਹਾਅ ਨੂੰ ਉਲਟੀ ਦਿਸ਼ਾ ਵਿੱਚ ਵਹਾ ਦੇਵੇ। ਮੁਰਗਾ ਤਾਂ ਤੁਸੀਂ ਕਿਤੋਂ ਨਾ ਕਿਤੋਂ ਲਿਆ ਕੇ ਦੇ ਦਿੱਤਾ, ਹੁਣ ਟੋਕਰੀ ਕਿੱਥੋਂ ਲਿਆਵਾਂਗੇ? ਸਾਡੇ ਕੋਲ ਇਹੋ ਜਿਹੀ ਕੋਈ ਟੋਕਰੀ ਨਹੀਂ ਹੈ। ਅਸੀਂ ਰਾਜਾ ਦੀ ਸ਼ਰਤ ਪੂਰੀ ਨਹੀਂ ਕਰ ਸਕਾਂਗੇ। ਹੁਣ ਤਾਂ ਤੈਨੂੰ ਰਾਜਾ ਦੇ ਮਹਿਲ ਵਿੱਚ ਜਾਣਾ ਹੀ ਪਵੇਗਾ। ਇਹ ਗੱਲ ਸੁਣ ਨਾਗ ਕੰਨਿਆ ਬੋਲੀ, ਪਤੀ ਦੇਵ, ਤੁਸੀਂ ਘਬਰਾਓ ਨਾ, ਮੈਂ ਇਸ ਦਾ ਵੀ ਉਪਾਅ ਕਰ ਲਵਾਂਗੀ, ਤੁਸੀਂ ਚਿੰਤਾ ਨਾ ਕਰੋ। ਇਸ ਤਰ੍ਹਾਂ ਕਹਿ ਕੇ ਨਾਗ ਕੰਨਿਆ ਉਸੇ ਵੇਲੇ ਨਾਗਿਨ ਦਾ ਰੂਪ ਬਣਾਉਂਦੀ ਹੈ ਤੇ ਫਿਰ ਤੋਂ ਆਪਣੇ ਪਿਤਾ ਭੱਦਰਸਾਲ ਦੇ ਕੋਲ ਪਤਾਲ ਲੋਕ ਵੱਲ ਪਹੁੰਚ ਜਾਂਦੀ ਹੈ। ਨਾਗਰਾਜ ਨੇ ਪੁੱਛਿਆ, ਧੀਏ, ਹੁਣ ਕੀ ਸਮੱਸਿਆ ਆ ਗਈ? ਤਾਂ ਨਾਗ ਕੰਨਿਆ ਚੰਦਰਿਕਾ ਕਹਿਣ ਲੱਗੀ, ਪਿਤਾ ਜੀ, ਹੁਣ ਤੁਸੀਂ ਤਾਂ ਜਾਣਦੇ ਹੀ ਹੋ ਕਿ ਰਾਜਾ ਸ਼ੰਖਪਾਲ ਸਾਡੇ ਤੋਂ ਨਾਰਾਜ਼ ਹੈ। ਉਸਦੀ ਨਜ਼ਰ ਮੇਰੇ ਉੱਪਰ ਟਿਕੀ ਹੋਈ ਹੈ। ਉਹ ਮੈਨੂੰ ਪਾਉਣ ਦੀ ਕੋਸ਼ਿਸ਼ ਵਿੱਚ ਮੇਰੇ ਪਤੀ ਦੇ ਸਾਹਮਣੇ ਨਵੀਆਂ-ਨਵੀਆਂ ਸ਼ਰਤਾਂ ਰੱਖ ਰਿਹਾ ਹੈ। ਜੇਕਰ ਸ਼ਰਤ ਪੂਰੀ ਨਾ ਹੋਈ ਤਾਂ ਰਾਜਾ ਸ਼ੰਖਪਾਲ ਮੈਨੂੰ ਆਪਣੀ ਰਾਣੀ ਬਣਾ ਕੇ ਲੈ ਜਾਵੇਗਾ। ਨਾਗਰਾਜ ਨੇ ਪੁੱਛਿਆ, ਧੀਏ, ਇਸ ਤੇ ਤੇਰੀ ਕੀ ਇੱਛਾ ਹੈ? ਤਾਂ ਨਾਗ ਕੰਨਿਆ ਕਹਿਣ ਲੱਗੀ, ਪਿਤਾ ਜੀ, ਤੁਸੀਂ ਤਾਂ ਜਾਣਦੇ ਹੀ ਹੋ ਕਿ ਤੁਸੀਂ ਖੁਦ ਮੇਰਾ ਵਿਆਹ ਉਸ ਮਛੁਆਰੇ ਨਾਲ ਕੀਤਾ ਹੈ ਤੇ ਹੁਣ ਇਹੀ ਮੇਰਾ ਧਰਮ ਹੈ ਕਿ ਮੈਂ ਉਸ ਮਛੁਆਰੇ ਨੂੰ ਕਦੇ ਵੀ ਨਹੀਂ ਛੱਡ ਸਕਦੀ। ਰਾਜਾ ਨੇ ਇੱਕ ਸ਼ਰਤ ਰੱਖੀ ਹੈ ਕਿ ਇੱਕ ਇਹੋ ਜਿਹੀ ਟੋਕਰੀ ਲੈ ਕੇ ਆਓ ਜੋ ਨਦੀ ਦੇ ਵਹਾਅ ਨੂੰ ਉਲਟਾ ਕਰ ਸਕੇ। ਤਾਂ ਨਾਗਰਾਜ ਬੋਲਿਆ, ਧੀਏ, ਤੂੰ ਚਿੰਤਾ ਨਾ ਕਰ, ਮੇਰੇ ਕੋਲ ਭਗਵਾਨ ਸ਼ਿਵ ਦੀ ਦਿੱਤੀ ਹੋਈ ਇੱਕ ਦਿਵਿਆ ਟੋਕਰੀ ਰੱਖੀ ਹੋਈ ਹੈ। ਉਸ ਟੋਕਰੀ ਨੂੰ ਤੂੰ ਲੈ ਜਾ। ਜਿਵੇਂ ਹੀ ਤੂੰ ਉਸ ਟੋਕਰੀ ਨੂੰ ਨਦੀ ਵਿੱਚ ਪਾਵੇਂਗੀ ਤਾਂ ਨਦੀ ਦਾ ਵਹਾਅ ਉਲਟਾ ਹੋ ਜਾਵੇਗਾ। ਨਾਗ ਕੰਨਿਆ ਉਸ ਟੋਕਰੀ ਨੂੰ ਲੈ ਕੇ ਆ ਜਾਂਦੀ ਹੈ ਤੇ ਜਾ ਕੇ ਆਪਣੇ ਪਤੀ ਮਛੁਆਰੇ ਨੂੰ ਦੇ ਦਿੰਦੀ ਹੈ। ਦੋਸਤੋ, ਇੱਧਰ ਦੂਜੇ ਦਿਨ ਮਹਾਰਾਜ ਨੇ ਜੋ ਸਮਾਂ ਰੱਖਿਆ ਸੀ, ਉਸ ਸਮੇਂ ਸ਼ਹਿਰ ਦੇ ਲੋਕ ਲੱਖਾਂ ਲੋਕਾਂ ਦੀ ਭੀੜ ਨਦੀ ਦੇ ਕਿਨਾਰੇ ਇਕੱਠੀ ਹੋ ਜਾਂਦੀ ਹੈ। ਉੱਧਰ ਉਹ ਮਛਵਾਰਾ ਵੀ ਆਪਣੀ ਟੋਕਰੀ ਲੈ ਕੇ ਉਸ ਨਦੀ ਦੇ ਕਿਨਾਰੇ ਪਹੁੰਚ ਜਾਂਦਾ ਹੈ।
ਰਾਜਾ ਨੇ ਕਿਹਾ, ਮਛਵਾਰੇ, ਤੂੰ ਆਪਣੀ ਟੋਕਰੀ ਨੂੰ ਨਦੀ ਵਿੱਚ ਪਾ ਕੇ ਨਦੀ ਦੇ ਵਹਾਅ ਨੂੰ ਉਲਟਾ ਕਰਕੇ ਦਿਖਾ। ਜੇਕਰ ਤੇਰੀ ਟੋਕਰੀ ਇਸ ਤਰ੍ਹਾਂ ਨਾ ਕਰ ਸਕੀ ਤਾਂ ਤੇਰੀ ਘਰਵਾਲੀ ਫਿਰ ਸਾਡੀ ਹੋ ਜਾਵੇਗੀ। ਦੋਸਤੋ, ਮਛਵਾਰੇ ਨੇ ਆਪਣੀ ਟੋਕਰੀ ਉਸ ਨਦੀ ਵਿੱਚ ਪਾਈ ਤਾਂ ਨਦੀ ਦਾ ਵਹਾਅ ਉਲਟਾ ਹੋ ਗਿਆ। ਨਦੀ ਦਾ ਵਹਾਅ ਉਲਟਾ ਦੇਖ ਕੇ ਸਾਰੀ ਜਨਤਾ ਹੈਰਾਨ ਸੀ। ਸਾਰੀ ਜਨਤਾ ਕਹਿਣ ਲੱਗੀ, ਮਹਾਰਾਜ, ਮਛਵਾਰਾ ਜਿੱਤ ਗਿਆ ਹੈ ਤੇ ਤੁਸੀਂ ਹਾਰ ਚੁੱਕੇ ਹੋ। ਰਾਜਾ ਵੀ ਜਾਣਦਾ ਸੀ ਕਿ ਉਹ ਦੂਜੀ ਸ਼ਰਤ ਹਾਰ ਚੁੱਕਿਆ ਹੈ, ਪਰ ਰਾਜਾ ਸੀ ਕਿੱਥੇ ਹਾਰ ਮੰਨਣ ਵਾਲਾ ਸੀ। ਰਾਜਾ ਕਹਿਣ ਲੱਗਿਆ, ਠੀਕ ਹੈ, ਮੇਰੀ ਇੱਕ ਆਖਰੀ ਸ਼ਰਤ ਹੈ। ਜੇਕਰ ਤੂੰ ਜਿੱਤ ਗਿਆ ਤਾਂ ਤੈਨੂੰ ਇਸ ਦੇਸ਼ ਦਾ ਰਾਜਾ ਬਣਾ ਦੇਵਾਂਗੇ ਤੇ ਜੇਕਰ ਮੈਂ ਜਿੱਤਿਆ ਤਾਂ ਤੈਨੂੰ ਦੇਸ਼ ਨਿਕਾਲਾ ਮਿਲੇਗਾ ਤੇ ਤੇਰੀ ਘਰਵਾਲੀ ਸਾਡੇ ਮਹਿਲਾਂ ਦੀ ਰਾਣੀ ਬਣ ਕੇ ਸਾਡੇ ਮਹਿਲਾਂ ਦੀ ਸ਼ੋਭਾ ਵਧਾਵੇਗੀ। ਮਛਵਾਰਾ ਬੋਲਿਆ, ਮਹਾਰਾਜ, ਤੁਸੀਂ ਆਪਣੀ ਤੀਜੀ ਸ਼ਰਤ ਵੀ ਦੱਸੋ। ਤਾਂ ਰਾਜਾ ਕਹਿੰਦਾ ਹੈ, ਤੀਜੀ ਸ਼ਰਤ ਇਹ ਹੈ ਕਿ ਤੈਨੂੰ ਸਾਡੇ ਨਾਲ ਯੁੱਧ ਲੜਨਾ ਪਵੇਗਾ। ਇਸ ਲੜਾਈ ਵਿੱਚ ਜੋ ਜਿੱਤੇਗਾ ਉਹ ਇੱਥੇ ਦਾ ਰਾਜਾ ਬਣੇਗਾ ਤੇ ਜੋ ਹਾਰੇਗਾ ਉਹ ਇਸ ਦੇਸ਼ ਨੂੰ ਛੱਡ ਕੇ ਚਲਾ ਜਾਵੇਗਾ। ਦੋਸਤੋ, ਯੁੱਧ ਦੀ ਗੱਲ ਸੁਣ ਕੇ ਮਛਵਾਰਾ ਘਬਰਾ ਜਾਂਦਾ ਹੈ। ਸੋਚਣ ਲੱਗਿਆ, ਦੋ ਸ਼ਰਤਾਂ ਤਾਂ ਮੈਂ ਜਿੱਤ ਗਿਆ ਹਾਂ ਆਪਣੀ ਪਤਨੀ ਦੀ ਵਜ੍ਹਾ ਨਾਲ, ਪਰ ਰਾਜਾ ਦੀ ਤੀਜੀ ਸ਼ਰਤ ਕਿਵੇਂ ਜਿੱਤ ਸਕਦਾ ਹਾਂ? ਇਹ ਤਾਂ ਰਾਜਾ ਹੈ, ਇਸ ਨੂੰ ਯੁੱਧ ਕਲਾ ਦਾ ਪੂਰਾ ਗਿਆਨ ਹੈ ਤੇ ਮੈਂ ਕਿੱਥੇ ਇੱਕ ਮੱਛੀਆਂ ਫੜਨ ਵਾਲਾ, ਜਾਲ ਸੁੱਟਣ ਤੋਂ ਇਲਾਵਾ ਮੈਨੂੰ ਕੁਝ ਨਹੀਂ ਆਉਂਦਾ। ਹੁਣ ਤਾਂ ਮਛਵਾਰਾ ਉਦਾਸ ਮਨ ਨਾਲ ਆਪਣੀ ਘਰ ਵਾਲੀ ਦੇ ਕੋਲ ਆਉਂਦਾ ਹੈ। ਨਾਗ ਕੰਨਿਆ ਨੇ ਜਦ ਆਪਣੇ ਪਤੀ ਦਾ ਚਿਹਰਾ ਉਦਾਸ ਦੇਖਿਆ ਤਾਂ ਉਹ ਪੁੱਛਣ ਲੱਗਦੀ ਹੈ ਕਿ ਕੋਈ ਨਾ ਕੋਈ ਘੋਰ ਮੁਸ਼ਕਲ ਫਿਰ ਤੋਂ ਮੇਰੇ ਪਤੀ ਤੇ ਆ ਗਈ ਹੈ। ਉਹ ਪੁੱਛਦੀ ਹੈ ਕਿ ਹੇ ਪਤੀ ਦੇਵ, ਮਹਾਰਾਜ ਨੇ ਇਹੋ ਜਿਹੀ ਕਿਹੜੀ ਸ਼ਰਤ ਰੱਖ ਦਿੱਤੀ ਜਿਸ ਕਾਰਨ ਤੁਹਾਡਾ ਮਨ ਵਿਚਲਿਤ ਹੋ ਰਿਹਾ ਹੈ? ਤਾਂ ਮਛਵਾਰਾ ਕਹਿੰਦਾ ਹੈ ਕਿ ਇਹ ਰਾਜਾ ਤਾਂ ਮੇਰੀ ਜਾਨ ਦੇ ਪਿੱਛੇ ਹੀ ਪੈ ਗਿਆ ਹੈ। ਮੈਂ ਤੈਨੂੰ ਕਿਵੇਂ ਦੱਸਾਂ, ਰਾਜਾ ਨੇ 2 ਦਿਨ ਦਾ ਸਮਾਂ ਦਿੱਤਾ ਹੈ ਤੇ ਕਹਿ ਦਿੱਤਾ ਹੈ ਕਿ ਤੀਜੇ ਦਿਨ ਮੈਨੂੰ ਯੁੱਧ ਦੇ ਮੈਦਾਨ ਵਿੱਚ ਉਹਨਾਂ ਨਾਲ ਯੁੱਧ ਕਰਨਾ ਪਵੇਗਾ। ਰਾਜਾ ਨੇ ਕਿਹਾ ਹੈ ਕਿ ਮੇਰੇ ਕੋਲ ਜਿੰਨੀ ਵੀ ਸੈਨਾ ਹੈ ਮੈਂ ਲੈ ਕੇ ਆ ਜਾਵਾਂ। ਜੋ ਜਿੱਤੇਗਾ ਉਹ ਇੱਥੇ ਦਾ ਰਾਜਾ ਬਣੇਗਾ ਤੇ ਜੋ ਹਾਰੇਗਾ ਉਸ ਨੂੰ ਇਹ ਦੇਸ਼ ਛੱਡ ਕੇ ਜਾਣਾ ਪਵੇਗਾ। ਨਾਗ ਕੰਨਿਆ ਬੋਲੀ, ਤੁਸੀਂ ਘਬਰਾਓ ਨਾ, ਮੈਂ ਤੁਹਾਡੇ ਨਾਲ ਹਾਂ। ਜਦ ਤੱਕ ਮੈਂ ਤੁਹਾਡੇ ਨਾਲ ਹਾਂ ਤੁਹਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ। ਨਾਗ ਕੰਨਿਆ ਇਸ ਤਰ੍ਹਾਂ ਕਹਿ ਕੇ ਆਪਣੇ ਪਿਤਾ ਕੋਲ ਪਹੁੰਚ ਜਾਂਦੀ ਹੈ ਤੇ ਆਪਣੇ ਪਿਤਾ ਭੱਦਰਸਾਲ ਨੂੰ ਕਹਿਣ ਲੱਗੀ, ਹੇ ਪਿਤਾ ਜੀ, ਮਹਾਰਾਜ ਸ਼ੰਖਪਾਲ ਨੇ ਇੱਕ ਆਖਰੀ ਸ਼ਰਤ ਰੱਖੀ ਹੈ ਕਿ ਮੇਰੇ ਪਤੀ ਨੂੰ ਉਸ ਰਾਜਾ ਦੇ ਨਾਲ ਯੁੱਧ ਲੜਨਾ ਪਵੇਗਾ। ਜੇਕਰ ਯੁੱਧ ਵਿੱਚ ਉਹ ਹਾਰ ਗਿਆ ਤਾਂ ਉਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਜਾਵੇਗਾ ਤੇ ਮੈਨੂੰ ਰਾਜਾ ਆਪਣੀ ਘਰਵਾਲੀ ਬਣਾ ਕੇ ਲੈ ਜਾਵੇਗਾ। ਮੈਂ ਬਹੁਤ ਚਿੰਤਾ ਵਿੱਚ ਹਾਂ, ਮੇਰੇ ਪਤੀ ਨੂੰ ਤਾਂ ਯੁੱਧ ਲੜਨਾ ਹੀ ਨਹੀਂ ਆਉਂਦਾ। ਤਾਂ ਨਾਗਰਾਜ ਭੱਦਰਸਾਲ ਕਹਿੰਦਾ ਹੈ, ਧੀਏ, ਤੂੰ ਚਿੰਤਾ ਨਾ ਕਰ, ਮੇਰੇ ਕੋਲ ਭਗਵਾਨ ਸ਼ਿਵ ਦੀ ਦਿੱਤੀ ਹੋਈ ਰੱਸੀ ਤੇ ਸੋਟਾ ਹੈ।
ਇਸ ਰੱਸੀ ਤੇ ਸੋਟੇ ਦੀ ਮਦਦ ਨਾਲ ਰਾਜਾ ਤੇ ਰਾਜਾ ਦੀ ਪੂਰੀ ਸੈਨਾ ਨੂੰ ਹਰਾਇਆ ਜਾ ਸਕਦਾ ਹੈ। ਦੋਸਤੋ, ਇਸ ਤਰ੍ਹਾਂ ਨਾਗਰਾਜ ਉਹ ਰੱਸੀ ਤੇ ਸੋਟਾ ਆਪਣੀ ਧੀ ਨੂੰ ਦੇ ਦਿੰਦਾ ਹੈ। ਨਾਗ ਕੰਨਿਆ ਉਹ ਰੱਸੀ ਤੇ ਸੋਟਾ ਲੈ ਕੇ ਆਪਣੇ ਪਤੀ ਕੋਲ ਆ ਜਾਂਦੀ ਹੈ ਤੇ ਉਸ ਨੂੰ ਸਮਝਾਉਂਦੀ ਹੋਈ ਬੋਲੀ, ਦੇਖੋ, ਤੁਹਾਡੇ ਸਾਹਮਣੇ ਚਾਹੇ ਕਿੰਨੀ ਵੀ ਵਿਸ਼ਾਲ ਸੈਨਾ ਆ ਜਾਵੇ, ਤੁਸੀਂ ਇਸ ਰੱਸੀ ਤੇ ਸੋਟੇ ਦੀ ਮਦਦ ਨਾਲ ਉਹਨਾਂ ਸਾਰਿਆਂ ਨੂੰ ਹਰਾ ਸਕਦੇ ਹੋ। ਤੁਸੀਂ ਸਿਰਫ ਇੰਨਾ ਕਹਿਣਾ ਹੈ, ਬੰਨ੍ਹ ਰੱਸੀ ਤੇ ਮਾਰ ਸੋਟਾ। ਤੁਹਾਡੇ ਇੰਨਾ ਕਹਿੰਦੇ ਹੀ ਇਹ ਰੱਸੀ ਉਹਨਾਂ ਸਾਰਿਆਂ ਨੂੰ ਬੰਦੀ ਬਣਾ ਲਵੇਗੀ ਤੇ ਇਹ ਸੋਟਾ ਉਹਨਾਂ ਤੇ ਮੌਤ ਬਣ ਕੇ ਟੁੱਟ ਪਵੇਗਾ ਤੇ ਮਾਰਦੇ ਮਾਰਦੇ ਉਹਨਾਂ ਦਾ ਹਾਲ ਬੇਹਾਲ ਕਰ ਦੇਵੇਗਾ। ਦੋਸਤੋ, ਤੀਜੇ ਦਿਨ ਰਾਜਾ ਦੀ ਸੈਨਾ ਯੁੱਧ ਦੇ ਮੈਦਾਨ ਵਿੱਚ ਆ ਜਾਂਦੀ ਹੈ ਤੇ ਉਧਰ ਉਹ ਮਛਵਾਰਾ ਇਕੱਲਾ ਹੱਥ ਵਿੱਚ ਇੱਕ ਰੱਸੀ ਤੇ ਇੱਕ ਸੋਟਾ ਲੈ ਕੇ ਆਉਂਦਾ ਹੋਇਆ ਦਿਖਾਈ ਦਿੰਦਾ ਹੈ। ਰਾਜਾ ਨੇ ਜਦ ਮਛਵਾਰੇ ਨੂੰ ਆਉਂਦੇ ਹੋਏ ਦੇਖਿਆ ਤਾਂ ਰਾਜਾ ਮਛਵਾਰੇ ਨੂੰ ਕਹਿਣ ਲੱਗਿਆ ਕਿ ਕਿਉਂ ਮਰਨਾ ਚਾਹੁੰਦਾ ਹੈ? ਚੁੱਪਚਾਪ ਆਪਣੀ ਘਰਵਾਲੀ ਸਾਨੂੰ ਦੇ ਦੇ। ਮਰਨ ਤੋਂ ਤਾਂ ਚੰਗਾ ਹੈ ਕਿ ਬਿਨਾਂ ਪਤਨੀ ਦੇ ਜ਼ਿੰਦਗੀ ਜੀ ਲਵੇਂ। ਮਛਵਾਰੇ ਨੇ ਕਿਹਾ, ਰਾਜਾ ਸਾਹਿਬ, ਤੁਸੀਂ ਗੱਲਾਂ ਨਾ ਕਰੋ, ਤੁਸੀਂ ਯੁੱਧ ਲੜੋ। ਤੁਸੀਂ ਜਦੋਂ ਯੁੱਧ ਜਿੱਤ ਜਾਓਗੇ ਤਾਂ ਹੀ ਤਾਂ ਤੁਸੀਂ ਮੇਰੀ ਪਤਨੀ ਨੂੰ ਪਾ ਸਕਦੇ ਹੋ। ਪਹਿਲਾਂ ਤੋਂ ਇੰਨੇ ਵੱਡੇ ਸੁਪਨੇ ਕਿਉਂ ਦੇਖਦੇ ਹੋ? ਜੇਕਰ ਤੁਸੀਂ ਮੇਰੇ ਤੋਂ ਯੁੱਧ ਵਿੱਚ ਹਾਰ ਗਏ ਤਾਂ ਸੋਚੋ, ਤੁਹਾਨੂੰ ਵੀ ਤਾਂ ਇਹ ਦੇਸ਼ ਛੱਡ ਕੇ ਜਾਣਾ ਪਵੇਗਾ। ਦੋਸਤੋ, ਰਾਜਾ ਫਿਰ ਉਸ ਸੱਚ ਨੂੰ ਸਵੀਕਾਰ ਕਰਕੇ ਯੁੱਧ ਦੀ ਘੋਸ਼ਣਾ ਕਰ ਦਿੰਦਾ ਹੈ। ਮਛਵਾਰੇ ਨੇ ਰੱਸੀ ਨੂੰ ਕੱਢਿਆ ਤੇ ਰੱਸੀ ਨੂੰ ਸੈਨਾ ਦੇ ਉੱਪਰ ਸੁੱਟ ਦਿੱਤਾ ਤੇ ਕਹਿ ਦਿੱਤਾ ਕਿ ਬੰਨ੍ਹ ਰੱਸੀ। ਦੋਸਤੋ, ਮਛਵਾਰੇ ਦੇ ਰੱਸੀ ਸੁੱਟਦੇ ਹੀ ਉਹ ਰੱਸੀ ਨੇ ਸਾਰੀ ਸੈਨਾ ਨੂੰ ਬੰਦੀ ਬਣਾ ਲਿਆ। ਉਸ ਤੋਂ ਬਾਅਦ ਉਸਨੇ ਸੋਟਾ ਕੱਢਿਆ ਤੇ ਬੋਲਿਆ, ਮਾਰ ਸੋਟਾ। ਇੰਨਾ ਕਹਿੰਦੇ ਹੀ ਉਹ ਸੋਟਾ ਕਿਆਮਤ ਬਣ ਕੇ ਰਾਜਾ ਸ਼ੰਖਪਾਲ ਤੇ ਉਸਦੀ ਸੈਨਾ ਤੇ ਟੁੱਟ ਪੈਂਦਾ ਹੈ ਤੇ ਮਾਰ-ਮਾਰ ਕੇ ਸਾਰੀ ਸੈਨਾ ਨੂੰ ਜ਼ਖਮੀ ਕਰ ਦਿੰਦਾ ਹੈ। ਰਾਜਾ ਸ਼ੰਖਪਾਲ ਦਾ ਤਾਂ ਬੁਰਾ ਹਾਲ ਹੋ ਗਿਆ ਸੀ। ਉਹ ਉਸ ਚਮਤਕਾਰੀ ਸੋਟੇ ਦੀ ਭਿਆਨਕ ਮਾਰ ਪੈਣ ਤੇ ਰਾਜਾ ਘਬਰਾ ਜਾਂਦਾ ਹੈ। ਰਾਜਾ ਮਛੁਆਰੇ ਦੇ ਸਾਹਮਣੇ ਹੱਥ ਜੋੜ ਕੇ ਗਿੜਗਿੜਾਉਣ ਲੱਗਦਾ ਹੈ ਕਿ ਹੇ ਮਛੁਆਰੇ, ਮੈਨੂੰ ਛੱਡ ਦੇ, ਮੈਂ ਆਪਣੀ ਹਾਰ ਸਵੀਕਾਰ ਕਰਦਾ ਹਾਂ। ਇਸ ਤਰ੍ਹਾਂ ਰਾਜਾ ਦੀ ਹਾਰ ਹੋ ਜਾਂਦੀ ਹੈ ਤੇ ਮਛਵਾਰਾ ਜਿੱਤ ਜਾਂਦਾ ਹੈ। ਮਛਵਾਰਾ ਰਾਜਾ ਨੂੰ ਕਹਿਣ ਲੱਗਿਆ, ਮਹਾਰਾਜ, ਸ਼ਰਤ ਅਨੁਸਾਰ ਤੁਸੀਂ ਇੱਥੋਂ ਦੇ ਰਾਜਾ ਨਹੀਂ ਰਹੇ, ਤੁਹਾਨੂੰ ਇੱਥੋਂ ਦੂਰ ਜਾਣਾ ਪਵੇਗਾ। ਦੋਸਤੋ, ਰਾਜਾ ਉਸ ਰਾਜ ਨੂੰ ਛੱਡ ਕੇ ਚਲਾ ਜਾਂਦਾ ਹੈ ਤੇ ਫਿਰ ਮਛਵਾਰਾ ਤੇ ਉਸਦੀ ਪਤਨੀ ਨਾਗ ਕੰਨਿਆ ਉੱਥੋਂ ਦੇ ਨਵੇਂ ਰਾਜਾ ਬਣ ਜਾਂਦੇ ਹਨ। ਦੋਸਤੋ, ਕਹਿੰਦੇ ਹਨ ਜੇਕਰ ਪਤਨੀ ਦਾ ਸਾਥ ਹਰ ਕਦਮ ਤੇ ਹੋਵੇ ਤੇ ਉਹ ਆਪਣੇ ਪਤੀ ਦੇ ਨਾਲ ਕਦਮ ਮਿਲਾ ਕੇ ਖੜੀ ਰਹੇ ਤਾਂ ਵੱਡੀ ਤੋਂ ਵੱਡੀ ਮੁਸ਼ਕਲ ਵੀ ਪਿੱਛੇ ਹਟ ਜਾਂਦੀ ਹੈ। ਪਤਨੀ ਕੋਈ ਨਾਮ ਦੀ ਪਤਨੀ ਨਹੀਂ ਹੁੰਦੀ। ਪਤਨੀ ਦਾ ਪਿਆਰ, ਪਤਨੀ ਦੀ ਆਤਮਾ, ਪਤਨੀ ਦਾ ਸਾਥ ਜੇਕਰ ਪਤੀ ਨਾਲ ਜੁੜਿਆ ਹੋਵੇ ਤਾਂ ਕੋਈ ਵੀ ਉਹਨਾਂ ਦਾ ਵਾਲ ਵਿੰਗਾ ਨਹੀਂ ਕਰ ਸਕਦਾ।
ਦੂਜੀ ਗੱਲ, ਜੇਕਰ ਇਹੋ ਜਿਹੇ ਲੱਛਣਾਂ ਵਾਲੀ ਪਤਨੀ ਤੁਹਾਡੇ ਕੋਲ ਹੈ ਤਾਂ ਤੁਹਾਨੂੰ ਕਦੇ ਧੋਖਾ ਨਹੀਂ ਦੇ ਸਕਦੀ। ਅਕਸਰ ਕੁਝ ਔਰਤਾਂ ਦਾ ਇਹ ਸੁਭਾਅ ਹੁੰਦਾ ਹੈ ਕਿ ਉਹਨਾਂ ਨੂੰ ਆਪਣੇ ਪਤੀ ਤੋਂ ਜ਼ਿਆਦਾ ਸੁੱਖ ਸਾਧਨ ਦਿਖ ਜਾਣ ਤਾਂ ਉਹ ਆਪਣੇ ਪਤੀ ਨੂੰ ਧੋਖਾ ਦੇ ਕੇ ਦੂਜੇ ਮਰਦ ਨਾਲ ਚਲੀਆਂ ਜਾਂਦੀਆਂ ਹਨ। ਜੋ ਔਰਤਾਂ ਕਿਸੇ ਦੇ ਲਾਲਚ ਵਿੱਚ ਨਹੀਂ ਆਉਂਦੀਆਂ, ਨਾ ਧਨ ਦੇ, ਨਾ ਬਲ ਦੇ, ਨਾ ਰੂਪ ਦੇ, ਤੇ ਉਸਦੇ ਪਤੀ ਕੋਲ ਜੋ ਕੁਝ ਵੀ ਹੈ ਰੁੱਖਾ ਸੁੱਖਾ ਉਸੇ ਵਿੱਚ ਸੰਤੁਸ਼ਟ ਰਹਿੰਦੀਆਂ ਹਨ। ਇਹੋ ਜਿਹੀ ਔਰਤ ਹਮੇਸ਼ਾ ਦਿਵਯ ਲੋਕ ਪ੍ਰਾਪਤ ਕਰਦੀ ਹੈ। ਇਹੋ ਜਿਹੀ ਪਤਨੀ ਪਤੀ ਦੇ ਨਾਲ ਸੱਚਾ ਪ੍ਰੇਮ ਕਰਦੀ ਹੈ, ਉਹ ਕਦੇ ਪਤੀ ਨੂੰ ਧੋਖਾ ਨਹੀਂ ਦਿੰਦੀ। ਇਹ ਜੋ ਸੰਤੋਸ਼ ਦੀ ਭਾਵਨਾ ਹੁੰਦੀ ਹੈ, ਇਹ ਮਾਤਾ ਪਿਤਾ ਦੇ ਘਰ ਤੋਂ ਹੀ ਸਿੱਖੀ ਜਾਂਦੀ ਹੈ। ਮਾਂ ਪਿਓ ਆਪਣੇ ਬੱਚਿਆਂ ਵਿੱਚ ਇਹੋ ਜਿਹੀ ਆਦਤ ਪਾ ਦਿੰਦੇ ਹਨ, ਉਹਨਾਂ ਦਾ ਸੁਭਾਅ ਉਹੋ ਜਿਹਾ ਹੀ ਬਣ ਜਾਂਦਾ ਹੈ। ਤੀਜੀ ਗੱਲ, ਜੇਕਰ ਤੁਹਾਡੇ ਕੋਲ ਕੋਈ ਖਾਸ ਵਸਤੂ ਹੈ, ਕੋਈ ਸੋਹਣੀ ਔਰਤ ਹੈ, ਤਾਂ ਉਸ ਨੂੰ ਹਮੇਸ਼ਾ ਲੁਕੋ ਕੇ ਰੱਖਣਾ ਚਾਹੀਦਾ ਹੈ। ਮੰਨਿਆ ਕਿ ਤੁਹਾਡਾ ਮਨ ਕਿਸੇ ਤੇ ਨਹੀਂ ਜਾਵੇਗਾ, ਪਰ ਇਸ ਸੰਸਾਰ ਵਿੱਚ ਕਈ ਭੇੜੀਏ ਘੁੰਮ ਰਹੇ ਹਨ। ਹੋ ਸਕਦਾ ਹੈ ਉਹਨਾਂ ਦੀ ਕੁਦ੍ਰਿਸ਼ਟੀ ਉਹਨਾਂ ਤੇ ਪੈ ਜਾਵੇ ਤੇ ਤੁਸੀਂ ਮੁਸੀਬਤ ਵਿੱਚ ਪੈ ਜਾਓ। ਚਾਹੇ ਕਿੰਨੀ ਵੀ ਗੂੜ੍ਹੀ ਦੋਸਤੀ ਹੋਵੇ, ਫਿਰ ਵੀ ਕਿਸੇ ਨੂੰ ਆਪਣੇ ਘਰ ਦੇ ਅੰਦਰ ਬੁਲਾ ਕੇ ਨਹੀਂ ਲਿਆਉਣਾ ਚਾਹੀਦਾ, ਕਿਉਂਕਿ ਕਹਿੰਦੇ ਹਨ ਕਾਮ ਦਾ ਅੰਨ੍ਹਾ ਵਿਅਕਤੀ ਰਿਸ਼ਤਿਆਂ ਨੂੰ ਵੀ ਭੁੱਲ ਜਾਂਦਾ ਹੈ। ਨਾ ਹੀ ਕਦੇ ਆਪਣੀ ਔਰਤ ਨੂੰ ਇਹੋ ਜਿਹੇ ਲੋਕਾਂ ਦੇ ਨਾਲ ਬਾਹਰ ਭੇਜਣਾ ਚਾਹੀਦਾ ਹੈ ਜੋ ਅਣਜਾਣ ਹੋਣ ਤੇ ਗੰਦੇ ਚਰਿੱਤਰ ਵਾਲੇ ਹੋਣ, ਜੋ ਇੱਕ ਉਮਰ ਤੇ ਇੱਕ ਅਵਸਥਾ ਦੇ ਹੋਣ, ਖੂਬਸੂਰਤ ਹੋਣ, ਕਿਉਂਕਿ ਇਹ ਸ਼ੈਤਾਨ ਮਨ ਕਦੇ ਵੀ ਆਪਣੀ ਨੀਅਤ ਬਦਲ ਸਕਦਾ ਹੈ। ਇਸ ਲਈ ਸਾਵਧਾਨ ਰਹੋ, ਸੁਰੱਖਿਅਤ ਰਹੋ। ਇਹੀ ਇਸ ਕਹਾਣੀ ਦਾ ਉਦੇਸ਼ ਹੈ। ਤਾਂ ਦੋਸਤੋ, ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਮਿਲਦੇ ਹਾਂ ਅਗਲੀ ਕਹਾਣੀ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।